ਮੰਮੀ।
ਹਾਂ।
ਨਾ ਹੁਣ ਕੀ ਕਰੀ ਜਾਂਦੇ ਹੋ?
ਨਹੀਂ, ਮੈਂ ਤਾਂ ਦਾਲ ਬਣਾ ਲਈ ਹੈ ਤੇ ਹੁਣ ਉੱਠ ਕੇ ਆਈ ਹੈ ਤੂੰ ਐ ਕਰ, ਆਪਣੀ ਚਾਹ ਬਣਾ ਲੈ, ਅਸੀਂ ਤਾਂ ਪੀ ਲਈਏ।
ਹਾਂ, ਆਹੀ ਕੰਮ ਬੋਲਿਆ ਕਰੋ। ਮੈਨੂੰ ਤਾਂ ਬਥੇਰਾ ਬੋਲਦੇ ਹੋ, ਉਹਨੂੰ ਤਾਂ ਬਿਲਕੁਲ ਨਹੀਂ ਬੋਲਦੇ ਅੰਦਰ ਸੁੱਤੀ ਪਈ ਆ ਮਹਾਰਾਣੀ ਹੁਣ ਤੱਕ, ਤੇ ਮੈਨੂੰ ਅੱਗੋਂ ਕਹਿ ਰਹੇ ਆ ਵੀ ਤੂੰ ਹੁਣ ਉੱਠ ਕੇ ਆਈ ਆ।
ਕੀ ਤੂੰ ਤੇ ਅੱਜ ਹੀ ਉੱਠੀ ਹੈ ਨਾ, ਉਹ ਤੇ ਰੋਜ਼ ਉੱਠਦੀ ਹੈ ਵਿਚਾਰੀ, ਅੱਜ ਨਾਲੇ ਉਹ ਠੀਕ ਨਹੀਂ ਹੈਗੀ।
ਅੱਛਾ ਮੰਮੀ, ਵੈਸੇ ਨਾ ਤੁਹਾਨੂੰ ਬਾਹਲੀ ਉਹਦਾ ਫਿਕਰ ਨਹੀਂ ਹੁੰਦੀ?
ਆ ਪੁੱਤ, ਨਾ ਐਵੇਂ ਸਵੇਰੇ ਸਵੇਰੇ ਮਗਜ ਖਪਾਈ ਕਰਾਇਆ ਕਰ। ਅੱਛਾ ਚਲ ਜਾ ਪੁੱਤ, ਚਾਹ ਬਣਾ ਕੇ ਪੀ ਲੋ।
ਲੈ ਮੇਰੀ ਮਾੜੀ ਜਿਹੀ ਮੰਮੀ ਤੁਹਾਨੂੰ ਘੁੱਟ ਚਾਹ ਬਣਾਉਣ ਲੱਗੇ ਦੱਸਿਓ ਕੀ ਹੋਏਗਾ? ਮੈਨੂੰ ਤਾਂ ਤੁਸੀਂ ਐ ਕੰਮ ਗਿਣਾਉਣ ਲੱਗ ਜਾਂਦੇ ਹੋ ਵੀ ਆਪਦਾ ਆਹ ਕੰਮ ਵੀ ਕਰ ਲੈ, ਆਹ ਕੰਮ ਵੀ ਕਰ ਲੈ, ਉਹਨੂੰ ਤੁਸੀਂ ਜਮਾਂ ਨਹੀਂ ਕੁਛ ਕਹਿੰਦੇ।
ਨਹੀਂ, ਉਹਨੂੰ ਵੀ ਤੇ ਮੈਂ ਕਹਿੰਦੀ ਵੀ ਉਹ ਆਪਣੀ ਆਪੇ ਚਾਹ ਬਣਾ ਲੈਂਦੀ। ਚੱਲ ਕੋਈ ਨਹੀਂ, ਮੈਂ ਬਣਾ ਲੈਣੀ ਬਾਬਾ ਤੂੰ ਹੂੰ
ਨਾਲੇ ਮੇਰੀ ਗੱਲ ਸੁਣ ਲਓ ਮੰਮੀ ਉਹ ਨਾ ਨਾਟਕ ਕਰਦੀ ਹੈ, ਕਿਤੇ ਨਹੀਂ ਬਿਮਾਰ ਹੋਈ, ਚੰਗੀ ਭਲੀ ਹੈ। ਉਹੀ ਮਾਰੀ ਜਾਂਦੇ ਰਹਿੰਦੇ ਹੋ ਵੀ ਉਹਨੂੰ ਅੱਜ ਆਹ ਹੋ ਗਿਆ, ਉਹ ਹੋ ਗਿਆ।
ਨਹੀਂ, ਜਿੱਦਾਂ ਤੇਰਾ ਸਿਰ ਪੀੜ ਹੁੰਦਾ ਹੈ, ਉਹ ਵੀ ਤੇ ਵਿਚਾਰੀ ਕੰਮ ਕਰਦੀ ਹੁੰਦੀ ਉਹਨੇ ਕਦੇ ਨਹੀਂ ਕਿਹਾ ਵੀ ਮੈਂ
ਮੰਮੀ ਜਿੱਦੇ ਮੇਰਾ ਜਿੱਦੇ ਮੇਰਾ ਸਿਰ ਪੀੜ ਹੁੰਦਾ ਨਾ, ਉਧਰ ਮੈਂ ਆਰਾਮ ਨਾਲ ਨਾ ਆਪਣੀ ਦਵਾਈ ਬੂਟੀ ਖਾ ਕੇ ਬੈਠੀ ਐ। ਦਵਾਈ ਬੂਟੀ ਨਹੀਂ ਖਾ ਸਕਦੀ ਉਹ।
ਨਹੀਂ, ਉਹਨੇ ਕਦੇ ਨਹੀਂ ਕਿਹਾ ਹੈਗਾ ਵੀ ਉਹ ਡਰਾਮੇ ਕਰਦੀ ਦੀਦੀ, ਉਹ ਵਿਚਾਰੀ ਚੁੱਪ ਕਰਕੇ ਕੰਮ ਕਰਦੀ ਰਹਿੰਦੀ। ਚੱਲ ਕੋਈ ਨਹੀਂ, ਮੈਂ ਬਣਾ ਲੈਣੀ ਚਾਹ
ਵੈਸੇ ਵੀ ਮੰਮੀ ਇੱਕ ਗੱਲ ਦੱਸਾਂ, ਇਸ ਘਰ ਦੇ ਵਿੱਚ ਨਾ ਤੁਸੀਂ ਉਹਦੀ ਬਾਹਲੀ ਹਮਦਰਦੀ ਕਰਦੇ ਹੋ, ਮੈਨੂੰ ਤਾਂ ਤੁਸੀਂ ਪੁੱਛਦੇ ਵੀ ਨਹੀਂ।
ਮੈਨੂੰ ਤਾਂ ਦੋਨੇ ਪੁੱਤਰ ਤੁਸੀਂ ਇੱਕੋ ਜਿਹੀਆਂ ਹੋ ਤੇਰੇ
ਕੋਈ ਮੰਮੀ ਇੱਕੋ ਜਿਹੇ ਨਹੀਂ ਹੈਗੇ। ਮੈਂ ਨਾ ਦੀਪਕ ਨੂੰ ਕਿੰਨੀ ਵਾਰੀ ਕਿਹਾ ਹੈ ਵੀ ਉੱਥੇ ਕੁਆਟਰ ਲੈ ਲੈ, ਕੁਆਟਰ ਲੈ ਲੈ, ਮੈਨੂੰ ਨਾਲ ਲੈ ਜਾ, ਪਰ ਪਤਾ ਨਹੀਂ ਉਹਨੂੰ ਪਿਆ ਹੋਇਆ ਵੀ ਮੇਰੀ ਮਾਂ ਦੀ ਇੱਥੇ ਸੇਵਾ ਕਰ। ਮਾਂ ਕਿੱਥੇ ਸੇਵਾ ਕਰਾਉਣ ਦੇ ਲਾਇਕ ਆ? ਮਾਂ ਤਾਂ ਆਪ ਉਹਦੀ ਸੇਵਾ ਕਰਦੀ ਫਿਰਦੀ ਹੈ ਦੂਜੀ ਦੀ।
ਮੈਂ ਤਾਂ ਦੋਨਾਂ ਦੀ ਕਰਦਾ ਹੀ ਲਿਆ, ਮੈਂ ਤੇਰੀ ਚਾਹ ਬਣਾ ਦੇਣੀ ਹੈ। ਚੱਲ ਜਾ, ਮੈਂ ਲਿਆਉਣੀ ਚਾਹ।
ਬਣ ਗਈ ਚਾਹ ਮੰਮੀ?
ਆ ਲੈ। ਚਾਹ ਪੀ ਫਿਰ ਉਹ ਚਾਹ ਨੂੰ ਟਾਈਮ ਤਾਂ ਲੱਗਦਾ ਹੀ ਹੈ ਨਾ
ਕਿੰਨਾ ਟਾਈਮ ਲਾਦਾ ਤੁਸੀਂ ਵੀ ਨਾ ਚਾਹ ਬਣਾਉਣ 'ਚ ਵੀ ਇੱਕ ਤਾਂ।
ਮੰਮੀ ਮੇਰੀ ਚਾਹ ਤੁਸੀਂ ਬਣਾ ਲਈ ਜਾਂ ਮੈਂ ਆਪ ਬਣਾ ਲਵਾਂ?
ਆਪਦੀ ਬਣਾ ਸਕਦੀ ਆ ਹੁਣ ਤਾਂ ਤੂੰ, ਪਤਾ ਕਿਉਂ? ਕਿਉਂਕਿ ਮੰਮੀ ਤਾਂ ਹੁਣੇ ਚਾਹ ਬਣਾ ਕੇ ਹਟੀ ਐ। ਹੁਣ ਕੀ ਇਕੱਲੇ ਇਕੱਲੇ ਬੰਦੇ ਦੀ ਥੋੜਾ ਚਾਹ ਬਣਾਉਂਦੀ ਫਿਰੂਗੀ। ਨਾਲੇ ਮੇਰੀ ਗੱਲ ਸੁਣ, ਹੁਣ ਤੇਰਾ ਸਿਰ ਦਰਦ ਕਿੱਦਾਂ ਠੀਕ ਹੋ ਗਿਆ? ਜਦ ਤੱਕ ਝਾੜੂ ਪੋਚਾ ਪਿਆ ਸੀ ਉਦੋਂ ਤੂੰ ਅੰਦਰ ਪਈ ਸੀ ਸਿਰ ਬੰਨ ਕੇ, ਹੁਣ ਸਾਰਾ ਕੰਮ ਹੋ ਗਿਆ, ਹੁਣ ਤੂੰ ਬਾਹਰ ਨਿਕਲ ਆਈ ਐ।
ਨਹੀਂ ਦੀਦੀ, ਅੱਗੇ ਤਾਂ ਸਾਰਾ ਕੰਮ ਮੈਂ ਹੀ ਕਰਦੀ ਆਂ, ਮੇਰਾ ਸਿਰ ਦਰਦ ਹੋ ਰਿਹਾ ਸੀ, ਮੈਂ ਤਾਂ ਥੋੜੀ ਦੇਰ ਪੈ ਗਈ।
ਨਹੀਂ ਚੱਲ ਕੋਈ ਨਹੀਂ ਕਾਹਨੂੰ ਵਿਚਾਰੀ ਨੂੰ ਸਿਰ ਸਿਰ ਮੈਂ ਬਣਾ ਦੇਣੀ ਚਾਹ ਪੁੱਤਰ, ਕੋਈ ਨਾ, ਮੈਂ ਬਣਾ ਦੇਣੀ।
ਮੰਮੀ ਬਸ ਕਰਿਆ ਕਰੋ।
ਨਹੀਂ ਮੰਮੀ, ਮੈਂ ਬਣਾ ਲੈਂਦੀ ਹਾਂ।
ਹਾਂ ਹਾਂ ਮੰਮੀ, ਕੋਈ ਗੱਲ ਨਹੀਂ, ਚਾਹ ਵੀ ਬਣਾ ਕੇ ਦੋ, ਰੋਟੀ ਵੀ ਇਹਦੇ ਮੂੰਹ 'ਚ ਠੂਸੋ ਬੱਠਾ ਬੈਠੀ ਬੈਠੀ ਦੇ। ਸਾਰੇ ਕੰਮ ਕਰਿਆ ਕਰੋ ਤੁਸੀਂ, ਇਹਨੂੰ ਨਾ ਕੋਈ ਕੰਮ ਕਰਨ ਦਿਓ।
ਨੀ ਭੈਣ, ਕਿਉਂ ਲੜਦੇ ਹੋ ਦੋਨੇ ਜਣੀਆਂ? ਮੈਂ ਆਪੇ ਕਰ ਲਾਂਗੀ ਸਾਰਾ ਕੰਮ ਤੁਸੀਂ ਦੋਨੇ ਨਾ ਕਰੋ
ਨਹੀਂ ਮੰਮੀ ਤੁਸੀਂ ਬੈਠੋ, ਮੈਂ ਬਣਾ ਦਿੰਦੀ ਹਾਂ ਤੁਹਾਡੇ ਵਾਸਤੇ।
ਗੋਪੀ ਬਹੂ ਆ ਨਾ ਤੁਹਾਡੀ ਇਹ, ਸਾਰੇ ਕੰਮ ਤੁਸੀਂ ਕਰਿਆ ਕਰੋ। ਘਰ ਦੇ ਵਿੱਚ ਮਾੜਾ ਜਿਹਾ ਕੁਝ ਹੋ ਜੇ, ਸਿੱਧਾ ਲਿਆ ਕੇ ਡਿੰਪਲ ਤੇ ਆਉਂਦੇ ਹੋ ਵੀ ਇਹਨੇ ਕੀਤਾ ਸਾਰਾ ਕੁਝ। ਮੈਂ ਤਾਂ ਬੇਵਕੂਫਾ ਘਰ ਦੇ ਵਿੱਚ ਕੱਲੀ। ਚਾਹ ਦੇਖ ਬਣਾਈ ਐ ਲੈ।
ਬਣ ਚਲੀ ਬੱਚਾ ਧਿਆਨ ਰੱਖੀ ਕਿਤੇ ਬਣੇ
ਹਾਂਜੀ ਹਾਂ, ਮੈਂ ਤੁਹਾਡੇ ਵਾਸਤੇ ਵੀ ਬਣਾਤੀ, ਤੁਸੀਂ ਵੀ ਪੀ ਲਓ।
ਚਾਹ ਕੱਲੀ ਬਣ ਥੋੜਾ ਚੱਲੀ ਐ, ਚਾਹ ਪਾ ਕੇ ਨਾ ਉਹਨੂੰ ਕੱਪ 'ਚ ਤੇ ਆਪ ਪਿਆਇਓ ਚੰਗਾ ਘਰ ਦੀ ਗੋਪੀ ਬਹੂ ਨੂੰ।
ਨਹੀਂ, ਮੇਰੀ ਗੱਲ ਸੁਣੋ, ਹੌਲੀ ਬੋਲ ਲੈ, ਉਹਦਾ ਘਰ ਵਾਲਾ ਸੁੱਤਾ ਤੇ ਡੈਡੀ ਵੀ ਸੁੱਤੇ ਨੇ, ਕੀ ਸਿਰ ਸਿਰ ਕਹਿ ਕਹਿ ਲਾਈਓ ਤੁਸੀਂ?
ਤੇ ਮੰਮੀ ਫੇਰ ਕੀ ਹੋ ਗਿਆ ਜੇ ਸੁੱਤੇ ਪਏ ਨੇਗੇ? ਤੁਸੀਂ ਐ ਨਾ ਮੈਨੂੰ ਡਰਾਵੇ ਜੇ ਨਾ ਦਿਆ ਕਰੋ ਕਿਸੇ ਗੱਲ ਦੇ।
ਅੱਛਾ ਚੱਲ ਤੂੰ ਐ ਕਰੋ ਜਾਂ ਕੰਮ ਕਰ ਲਓ ਹੁਣ ਮੈਂ ਇੱਥੇ ਸੋਏ
ਮੈਂ ਹੁਣ ਕਿਹੜਾ ਕੰਮ ਕਰਾਂ? ਮੇਰੀ ਗੱਲ ਸੁਣੋ, ਮੇਰੇ ਤਾਂ ਆਪ ਲੱਕ ਦੁਖਦਾ, ਮੈਂ ਤਾਂ ਆਪਦੇ ਜਿਹੜੇ ਕੱਪੜੇ ਕੁਪੜੇ ਸੈੱਟ ਕਰਨੇ ਆ ਨਾ, ਮੈਂ ਤਾਂ ਉਹ ਸੈੱਟ ਕਰਕੇ ਰੱਖ ਲਏ, ਗਰਮੀ ਵਾਲੇ ਬਾਹਰ ਕੱਢਣੇ, ਸਰਦੀ ਵਾਲੇ ਅੰਦਰ ਰੱਖਣੇ ਆ।
ਅਰੇ ਦੋਨੋਂ ਭੈਣਾਂ ਮਿਲ ਕੇ ਝਾੜੂ ਪੋਚਾ ਲਾ ਲਓ।
ਕੋਈ ਨਾ ਬੀਬੀ ਮੈਂ ਕਰ ਲੂੰਗੀ, ਤੁਸੀਂ ਕੰਮ, ਤੁਸੀਂ ਆਰਾਮ ਕਰ ਲਓ।
ਹਾਂ ਵੈਸੇ ਵੀ ਹੁਣ ਤੂੰ ਹੀ ਕੰਮ ਕਰਨ ਦੀ ਵਾਰੀ ਹੈ ਤੇਰੀ ਠੀਕ ਹੋ ਗਈ ਹੈ ਨਾ ਹੁਣ ਤਾਂ?
ਹਾਂਜੀ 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 ਹਾਂਜੀ।
ਹੁਣ ਤਾਂ ਕੰਮ ਕਰ ਲੇਂਗੀ ਬਥੇਰੀ ਰੈਸਟ ਕਰ ਲਈ ਹੈ, ਰਾਤ ਦੀ ਸੁੱਤੀ ਪਈ ਇਹਨੇ ਕੀਤਾ ਹੀ ਕੀ ਹੈ।
ਹਾਂ ਜੀ।
ਕੋਈ ਗੱਲ ਨਹੀਂ, ਹੁਣ ਮੈਂ ਜਾ ਕੇ ਆਰਾਮ ਕਰਦੀ ਹਾਂ
ਹਾਂ ਹਾਂ, ਕਰ ਕਰ, ਤੂੰ ਤੇ ਆਰਾਮ ਕਰ ਜਾ।
ਮੰਮੀ ਆ ਨਾ ਮੈਨੂੰ ਟੌਟ ਘੱਟ ਮਾਰਿਆ ਕਰੋ।
ਜਾ ਜਾ ਜਾ। ਇਹ ਤੂੰ ਅੱਗੋਂ ਕਹਿ ਨਹੀਂ ਸਕਦੀ ਵੀ ਮੈਂ ਇਹ ਸਾਰਾ ਕੰਮ ਕਰਾਂ? ਹਾਂਜੀ ਦੀਦੀ ਕਰ ਲਾਂਗੀ।
ਕੋਈ ਨਾ ਮੰਮੀ, ਕੋਈ ਨਾ ਫਿਰ ਕੀ ਹੋਇਆ?
ਐ ਨਹੀਂ ਕਰੀਦਾ ਹੁੰਦਾ ਮਾੜਾ ਮੋਟਾ ਰਲ ਮਿਲ ਕੇ ਕੰਮ ਕਰੀਦਾ ਹੁੰਦਾ ਹੈ।
ਕੋਈ ਨਾ ਥੋੜਾ ਜਿਹਾ ਕੰਮ ਹੈ ਮੈਂ ਕਰ ਲੂੰਗੀ।
ਤੇਰੇ ਚ ਵੀ ਤੇ ਜਾਨ ਹੈ ਪੁੱਤਰ ਐਵੇਂ ਥੋੜੀ ਕਰੀਦਾ ਹੁੰਦਾ।
ਕੋਈ ਨਾ।
ਚੱਲ ਤੂੰ ਚਾਹ ਪੀ ਆਪਣੀ।
ਡੈਡੀ ਜੀ ਆ ਲਓ ਚਾਹ
ਉਹ ਚਾਹ ਤਾਂ ਠੀਕ ਹੈ ਆ ਸਵੇਰੇ ਸਵੇਰੇ ਕੀ ਕਾਰ ਵਾਲੀ ਪਾਈ ਹੋਈ ਹੈ ਤੁਸੀਂ
ਕਿਹਨੇ ਰੌਲਾ ਪਾਇਆ ਹੈ?
ਅੱਧੇ ਪਿੰਡ 'ਚ ਸੁਣ ਰਹੀਆਂ ਆਵਾਜ਼ਾਂ ਤੁਹਾਡੀਆਂ। ਚਾਹ ਪੁੱਛ
ਉਹ ਵੀ ਮੈਨੂੰ ਪਤਾ ਹੀ ਹੈ ਡੈਡੀ ਜੀ ਤੁਹਾਡਾ, ਆਵਾਜ਼ ਤੁਹਾਨੂੰ ਕੱਲੀ ਮੇਰੀ ਸੁਣਦੀ ਹੋਣੀ, ਹੋਰ ਤਾਂ ਕਿਸੇ ਦੇ ਸੁਣਦੀ ਨਹੀਂ ਹੋਣੀ।
ਭਾਬੀ ਹੌਲੀ ਬੋਲਿਆ ਕਰ, ਗੁਆਂਢ ਵਾਲੇ ਕੀ ਕਹਿਣਗੇ?
ਲੈ ਤੇਰੀ ਚੰਗੀ ਆ ਭਰਾਵਾ, ਭਾਬੀ ਹੌਲੀ ਬੋਲਿਆ ਕਰ। ਆ ਜਿਹੜੀ ਬੋਲਦੀ ਆ ਉਹਦਾ ਤਾਂ ਕੁਝ ਕਹਿੰਦਾ ਨਹੀਂ ਹੈਗਾ। ਮੇਰੀ ਬਾਤ ਤੁਹਾਨੂੰ ਸਾਰਿਆਂ ਨੂੰ ਸੁਣਦੀ ਐ, ਫਿਰ ਕਹਿੰਦੇ ਵੀ ਮਾੜੀ ਵੱਜਦੀ ਐ, ਬੋਲਦੀ ਐ ਵਾਲਾ।
ਨਹੀਂ
ਤੇਰੀਆਂ ਆਵਾਜ਼ਾਂ ਆਉਂਦੀਆਂ, ਦੇਖ ਤਾਂ ਸਹੀ ਕਿਵੇਂ ਬੋਲਦੀ ਹੈ, ਹਲੇ ਕਹਿੰਦੀ ਮੈਂ ਬੋਲਦੀ ਨਹੀਂ।
ਹਜੇ ਕਹਿੰਦੀ ਮੈਂ ਬੋਲਦੀ ਨਹੀਂ। ਡੈਡੀ ਤੁਸੀਂ ਮਾੜਾ ਮੋਟਾ ਬੋਲ ਦਿਆ ਕਰੋ, ਤੁਹਾਡੇ ਤੋਂ ਤਾਂ ਮਾੜਾ ਮੋਟਾ ਡਰਦੀ ਐ ਨਾ, ਹੋਰ ਕਿਸ ਤੋਂ ਨਹੀਂ ਡਰਦੀ ਐ ਇਹ।
ਉਹ ਜਿਹਨੂੰ ਡਰਨਾ ਚਾਹੀਦਾ ਉਹ ਤਾਂ ਡਰਦੀ ਨਹੀਂ, ਉਹ ਤਾਂ ਬੋਲਦੀ ਨਹੀਂ।
ਕਿਉਂ ਮੈਂ ਕਾਹਤੋਂ ਡਰਾਂ? ਮੈਂ ਮੈਂ ਕੀ ਕੀਤਾ? ਮੈਂ ਕੋਈ ਗੁਨਾਹ ਕੀਤਾ ਗਾ ਘਰੇ? ਜਦੋਂ ਦੇਖੋ ਕੋਈ ਕੰਮ ਹੋ ਜਾਏ ਡਿੰਪਲ ਕਰੂਗੀ, ਕੋਈ ਕੰਮ ਗਲਤ ਹੋ ਜਾਏ ਡਿੰਪਲ ਨੇ ਕੀਤਾਗਾ, ਉਹਨਾਂ ਨੂੰ ਕੋਈ ਨਹੀਂ ਕੁਝ ਕਹਿੰਦਾ। ਉਹ ਸਵੇਰ ਦੀ ਹੈ ਆਪਣਾ ਸਿਰ ਬੰਨ ਕੇ ਪਈ ਹੈ ਵੀ ਮੈਂ ਬਿਮਾਰ ਆ, ਬਿਮਾਰ ਆ, ਮੈਂ ਪਾਗਲ ਆ ਕੋਈ, ਸਾਰੇ ਕੰਮ ਧੰਦੇ ਮੈਂ ਕਰਾਂ।
ਜਦ ਵੀ ਦੇਖੋ ਚੁੱਪ ਰਹਿੰਦੀ ਹੈ, ਤੇਰਾ ਬੋਲ ਬੋਲ ਰੱਖਦਾ ਕਰਕੇ
ਬੇਟੇ ਚੁੱਪ ਰਹਿੰਦੀ ਹੈ ਨਾ, ਚੁੱਪ ਚਪੀਤੀ ਬਥੇਰਾ ਕੁਛ ਕਰਦੀ ਹੈ। ਜਿਹੜਾ ਬੋਲਦਾ ਹੁੰਦਾ ਬੰਦਾ ਮਨ ਦਾ ਪਾਗਲ ਨਹੀਂ ਹੁੰਦਾ, ਪਾਪ ਨਹੀਂ ਹੁੰਦਾ ਉਹਦੇ ਦਿਲ 'ਚ ਉਹੀ ਕਰੀਏ ਨਾ। ਕੱਲੀ ਬੋਲਦੀ ਆ ਮੈਂ।
ਉਹ ਕੋਈ ਨਹੀਂ, ਕੋਈ ਨਹੀਂ।
ਊਂ ਤਾਂ ਬਾਹਰ ਬਥੇਰੀ ਚੰਗੀ ਆ ਮੈਂ।
ਕਰਦਾ ਫੌਜੀ ਨੂੰ ਫੋਨ ਵੀ ਲੈ ਨਾਲ ਲੈ ਕੇ ਜਾ ਇਹਨੂੰ ਤੂੰ।
ਮੈਂ ਤਾਂ ਬਥੇਰਾ ਕਿਹਾ ਡੈਡੀ ਉਹਨੂੰ ਵੀ ਉੱਥੇ ਕੁਆਟਰ ਦੇਖ ਲੈ, ਮੈਨੂੰ ਨਾਲ ਲੈ ਜਾ। ਫਿਰ ਤੁਸੀਂ ਕਹਿੰਦੇ ਹੋ ਵੀ ਇਹ ਤਾਂ ਬੋਲਦੀ ਵਾਲੀ ਐ। ਮੈਂ ਤਾਂ ਮਾੜੀ ਵੱਜੂਗੀ, ਮਾੜੀ ਤਾਂ ਮੈਂ ਵੱਜੂਗੀ, ਚੰਗੀ ਨਹੀਂ ਨਾ ਲੱਗਦੀ ਕਿਸੇ ਨੂੰ ਘਰੇ, ਤਾਂ ਕਰਕੇ ਕਰ ਦੋ। ਮੈਂ ਤਾਂ ਕਹਿੰਦੀ ਆ ਮੈਨੂੰ ਕਰੋ।
ਤੇ ਕੱਲਿਓ ਕਲੇਸ਼ ਕਰੀ ਨੇ ਘਰ ਚ।
ਉਹ ਹੁਣ ਚਾਹ ਪੀਣ ਦੇਂਗੀ ਕਿ ਨਹੀਂ?
ਹਾਂ ਕੱਲੀ ਕਲੇਸ਼ ਕਰਿਆ ਕਰ। ਚਾਹ ਪੀ ਲਓ, ਮੈਂ ਕਿਹੜਾ ਫੜਦੀ ਆ ਤੁਹਾਡੇ ਹੱਥੋਂ ਚਾਹ?
ਜਾ, ਐ ਨਹੀਂ ਹੈ ਵੀ ਆਪ ਚਾਹ ਫੜਾ ਜਾਣ, ਭੇਜ ਵੀ ਇਹਨੂੰ ਦਿੰਦੀਆਂ ਨੇ। ਦੱਸ, ਦੇਖ ਲੈ ਕੀ ਹਾਲ ਹੈ ਇਹਦਾ।
ਕੀ ਕਰੀਏ ਹੁਣ ਇਹਦਾ?
ਕਰਨਾ ਕੀ ਹੈ, ਫੌਜੀ ਨੂੰ ਕਰਦਾ ਫੋਨ, ਫਾਹਾ ਵੱਡੇ ਦਾ ਵੀ ਨਾਲ ਹੀ ਲੈ ਕੇ ਜਾ ਇਹਨੂੰ ਆਪਣਾ।
ਫੋਨ ਹਾਂ ਵੀਰੇ ਨੂੰ ਫੋਨ ਕਰੋ ਤੁਸੀਂ।
ਹੋਰ ਓਏ
ਡੈਡੀ ਯਾਰ ਅਮ, ਫੋਨ ਲਾ ਫੌਜੀ ਨੂੰ ਇਹ ਤਾਂ ਬਹੁਤੇ ਲੱਗੀ ਬੋਲਣਾ।
ਚੱਲ ਦੇਖ ਹੈਲੋ, ਕਿਵੇਂ ਆ ਦੀਪਕ? ਸਤਿ ਸ਼੍ਰੀ ਅਕਾਲ ਡੈਡੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓਏ ਤੇਰਾ ਬਣਿਆ ਨਹੀਂ ਕੁਆਟਰ ਕੂਟਰ ਦਾ ਹੱਲ ਕੋਈ ਹੁੰਦਾ ਨਹੀਂ ਹੈਗਾ?
ਹੋਇਆ।
ਉਹ ਯਾਰ ਕਰ ਛੇਤੀ ਇਹਦਾ ਦੁਖੀ ਕਰਿਆ ਪਿਆ ਅੱਧੇ ਪਿੰਡ 'ਚ ਰੌਲਾ ਸੁਣਦਾ ਇਹਦਾ ਫਿਰ
ਹੁਣ ਦੁਬਾਰਾ ਫਿਰ ਹੋਈ ਲੜਾਈ ਡੈਡੀ।
ਉਹ ਯਾਰ ਇਹ ਕਿਹੜਾ ਅਹ, ਰੋਜ਼ ਦਾ ਹੀ ਕੰਮ ਹੈ ਹਰ ਟਾਈਮ ਘੰਟਾ ਮਸਾਂ ਲੰਘਦਾ ਨਹੀਂ ਹੈਗਾ
ਮੇਰੀ ਗੱਲ ਸੁਣੋ ਡੈਡੀ ਤਾਂ ਕਿੰਨਾ ਕੁ ਜਣੇ ਨੇ ਘਰ 'ਚ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਉਹੀ ਹੈ, ਹੋਰ ਤਾਂ ਕੋਈ ਬੋਲਦਾ ਹੀ ਨਹੀਂ ਹੈ। ਇਹੀ ਮਾੜੀ ਮਾੜੀ ਗੱਲ ਤੇ ਲੜੀ ਜਾਂਦੀ ਹੈ, ਪਤਾ ਨਹੀਂ ਕੀ ਦਿਮਾਗ 'ਚ ਹੈ, ਕੀ ਸਮਝ ਤੋਂ ਪਰੇ ਹੈ। ਮੈਂ ਤਾਂ ਕਹਿੰਦਾ ਤੇਰਾ ਕੁਆਟਰ ਦਾ ਬਣਦਾ ਨਾ, ਜਾਂ ਕਿਤੇ ਕਿਰਾਏ ਕਰੂਏ ਤੇ ਦੇਖ ਲੈ ਨਾਲ ਦੇ ਸ਼ਹਿਰ ਸ਼ੂਰ 'ਚ ਲੈ ਜਾ ਨਾਲ ਇਹਨੂੰ ਉੱਥੇ ਹੀ।
ਮੈਂ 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 ਅਫਸਰ ਨਾਲ ਗੱਲ ਕਰੀ ਹੋਈ ਹੈ ਡੈਡੀ, ਪਤਾ ਕੀ ਹੈ, ਸਰਕਾਰੀ ਕਾਰਵਾਈ ਬਹੁਤ ਹੁੰਦੀ ਹੈ। ਹੁਣ ਆ ਮੈਨੂੰ ਸਾਈਨ ਸੂਈਨ ਕਰਕੇ ਐਪਲੀਕੇਸ਼ਨ ਮੈਂ ਲਾਈ ਹੋਈ ਹੈ ਹੁਣ ਕੁਆਟਰ ਦੇਖੋ ਜਦੋਂ ਜਦੋਂ ਅਫਸਰ ਲੋਟ ਕਰਿਆ ਹੋਊਗਾ ਤਾਂ ਹੀ ਮਿਲੇਗਾ। ਨਹੀਂ ਕੋਈ ਨਾ ਮੈਨੂੰ ਕਿਰਾਏ ਤੇ ਲੈ ਜਾ ਕਿਤੇ ਹੋਰ ਹੋਰ ਕੀ ਹੈ।
ਹੋਰ ਕਿਰਾਏ ਕਰੂਏ ਤੇ ਦੇਖ ਲੈ ਜੇ ਨਹੀਂ ਮਿਲਦਾ ਕੁਆਟਰ ਹਲੇ
ਮੈਂ ਇਹਨੂੰ ਪਹਿਲਾਂ ਵੀ ਸਮਝਾਇਆ ਵੀ ਘਰ 'ਚ ਤੁਸੀਂ ਪਿਆਰ ਨਾਲ ਰਹਿ ਲਓ, ਦੋ ਜਣੇ ਹੋ। ਉਹ ਦੱਸ ਹੁਣ ਮੈਂ ਮੈਂ ਨੌਕਰੀ ਕਰਾਂ ਕਿ ਘਰੇ ਦੇਖਾਂ ਮੈਨੂੰ ਤਾਂ ਇਹ ਨੀ ਸਮਝ ਆਉਂਦੀ।
ਉਹੀ ਗੱਲ ਆ, ਤੂੰ ਉੱਥੇ ਪ- ਤੰਗ ਪਰੇਸ਼ਾਨ ਹੈ, ਸਾਨੂੰ ਇਹਨੇ ਕਰ ਰੱਖਿਆ ਇੱਥੇ।
ਮੈंने ਇਹਨੂੰ ਫੋਨ ਤੇ ਵੀ ਸਮਝਾਇਆ ਸੀ ਵੀ ਘਰੇ ਨਾ ਲੜਿਆ ਕਰੋ, ਵੀ ਡੈਡੀ ਦਾ ਫੋਨ ਆਇਆ ਸੀ। ਮੈਂ ਪਹਿਲਾਂ ਵੀ ਇਹਨੂੰ ਚੰਗੀ ਤਰ੍ਹਾਂ ਸਮਝਾਇਆ। ਇਹ ਕਹਿੰਦੀ ਮੈਂ ਤਾਂ ਕੁਝ ਕਹਿੰਦੀ ਨਹੀਂ। ਮੈਂ ਕਿਹਾ ਚਲੋ ਜੇ ਇਹ ਨਹੀਂ ਕਹਿੰਦੀ ਫਿਰ ਕਹਿੰਦਾ ਹੋਰ ਹੈਗਾ ਉਹ ਦਰਾਣੀ ਲੜ ਦਰਾਣੀ ਲੜਦੀ ਹੈ ਮੇਰੇ ਨਾਲ ਦੱਸ।
ਚੁੱਪ ਉਹ ਤਾਂ ਬੋਲਦੀ ਵੀ ਨਹੀਂ ਹੈਗੀ, ਤੈਨੂੰ ਪਤਾ ਹੀ ਹੈ ਕੌਣ ਲੜਦਾ, ਤੈਨੂੰ ਕਿਹੜਾ ਨਹੀਂ ਪਤਾ।
ਚਲ ਕੋਈ ਨਾ ਡੈਡੀ, ਮੈਂ ਤਾਂ ਕਰ ਰਿਹਾ ਫੋਨ ਜੀ ਜਦੋਂ ਲੱਗਿਆ ਨਾ ਮੜਾ ਕਰ ਕਹਿ ਕੋ ਕੇ ਨਹੀਂ ਮੇਰਾ ਕੁਆਟਰ ਦਾ ਬਣਿਆ, ਮੈਨੂੰ ਪਹਿਲਾਂ ਆਪਣਾ ਉੱਥੇ ਕਿਰਾਏ ਤੇ ਲੈ ਜਾਣਾ ਠੀਕ ਹੈ
ਠੀਕ ਠੀਕ ਹੈ, ਠੀਕ ਹੈ, ਚੱਲ ਠੀਕ ਹੈ, ਧਿਆਨ ਰੱਖੀ ਆਪਣਾ ਹੈ।
ਹਾਂ ਹਾਂ, ਠੀਕ ਹੈ।
ਠੀਕ ਹੈ ਓਕੇ। ਉਹ ਵੀ ਕੀ ਕਰੇ ਹੁਣ।
ਡੈਡੀ, ਪਤਾ ਕੀ ਚੱਕਰ ਹੈ?
ਅੱਲਾ ਫੜ।
ਅਰੇਂਜ ਮੈਰਿਜ ਸਹੀ ਰਹਿੰਦੀ ਹੈ, ਇਹ ਲਾ ਲਵ ਮੈਰਿਜ ਕਰਕੇ ਆਹੀ ਪੰਗਾ।
ਚੱਲ ਹੁਣ ਕੀ ਕਰੀਏ, ਲਵ ਮੈਰਿਜ ਕਰਾਈਏ, ਹੁਣ ਆਪਣੇ ਕੋਲ ਤਾਂ ਰੱਖੇ, ਸਾਡੇ ਗਲ ਪਾ ਗਿਆ ਲਵ ਮੈਰਿਜ ਕਰਾ ਕੇ।
ਹੋ ਗਏ ਤੁਸੀਂ ਤਿਆਰ?
ਹਾਂ ਗਗਨ, ਤਿਆਰ ਹੋ ਗਿਆ ਮੈਂ।
ਬਸ ਰੋਟੀ ਪਾਣੀ ਖਾ ਲਿਓ ਹੁਣ, ਠੀਕ ਹੈ? ਰੋਟੀ ਤਿਆਰ ਹੈ।
ਅੱਛਾ।
ਤੇ ਨਾਲੇ ਜੇ ਗੁੱਸਾ ਨਾ ਕਰੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਵੀ ਮੈਂ ਹੁਣ ਥੋੜੇ ਦਿਨਾਂ ਵਾਸਤੇ ਪੇਕੇ ਜਾਇਆ ਵਾਂ, ਉਹ ਲੜੀ ਜਾਂਦੀ ਆ ਦੀਦੀ, ਹੁਣ ਮੇਰਾ ਇਹਦਾ ਰੋਲਿਆਂ ਵਿੱਚ ਦਿਮਾਗ ਖਰਾਬ ਹੋਇਆ ਪਿਆ।
ਕੀ ਗੱਲ ਕਰਨੀ ਹੈ ਗਗਨ, ਤੇਰੀ ਰਿਸਪੈਕਟ ਬਹੁਤ ਹੈ ਗਮਾਂਡ 'ਚ ਵੀ, ਰਿਸ਼ਤੇਦਾਰੀ 'ਚ ਵੀ। ਉਹ ਜੇ ਤੂੰ ਜਾਣ ਨੂੰ ਕਹਿਣ ਲੱਗੀ ਪੇਕਿਆਂ ਨੂੰ, ਫਿਰ ਉਹ ਤਿਆਰ ਹੋਊਗੀ, ਪੈ ਗਿਆ ਨਾ ਪੰਗਾ।
ਹਾਂਜੀ।
ਇਹ ਤੂੰ ਤਾਂ ਸਮਝਦਾਰ ਹੈ, ਤੇਰੀ ਤਾਂ ਇੱਜ਼ਤ ਹੈ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੂੰ ਰਹਿਣ ਦੇ ਜਾਣ ਨੂੰ।
ਚਲੋ ਠੀਕ ਹੈ ਜੀ ਫਿਰ।
ਰੋਟੀ ਖਾ ਲਿਆ।
ਗਗਨ।
ਹਾਂਜੀ ਦੀਦੀ।
ਅਹ ਕੀ ਕਰੀ ਜਾਂਦੀ ਸੀ?
ਮੈਂ ਝਾੜੂ ਲਾ ਰਹੀ ਸੀ।
ਅੱਛਾ ਅੱਛਾ। ਚਲ ਐਂ ਤਾਂ ਝਾੜੂ ਮੈਂ ਲਾ ਹੀ ਦੇਣਾ ਸੀਗਾ।
ਹਾਂਜੀ
ਪਰ ਗੱਲ ਕਰ, ਉਹ ਨਾ ਮੈਨੂੰ ਫੋਨ ਆ ਗਿਆ ਉਧਰੋਂ ਬੈਂਕ ਚੋਂ।
ਹਾਂਜੀ। ਹਾਂਜੀ।
ਉਹ ਤੇਰੇ ਭਾਜੀ ਨੇ ਨਾ ਬਾਹਰੋਂ ਪੈਸੇ ਭੇਜੇ ਸੀਗੇ ਜਦੋਂ ਪਿਛਲੀ ਵਾਰ ਵੀ ਨਹੀਂ ਆਏ, ਉਹ ਕਾਗਜ਼ ਕੂਗਜ਼ ਪਤਾ ਨਹੀਂ ਕੀ ਕਹਿੰਦੇ ਸੀ, ਬੈਂਕ 'ਚ ਕੁਝ ਭਰਨਾ ਫਾਰਮ ਜਾਂ ਅਕਾਊਂਟ ਜਾਂ ਸਹੀ ਜੀ ਨੇ ਨਾ ਸੀ ਚੱਲਦਾ ਤਾਂ ਕਰਕੇ ਫਿਰ ਝਾੜੂ ਤੋਂ ਬਾਅਦ ਪੋਚਾ ਵੀ ਲਾ ਲੇਗੀ ਫਿਰ ਤੂੰ?
ਅੱਛਾ ਜੀ ਹਾਂਜੀ। ਹਾਂਜੀ। ਕੋਈ ਨਹੀਂ, ਮੈਂ ਪਰ ਮੈਂ ਤਾਂ ਰੋਜ਼ ਹੀ ਕੰਮ ਕਰਦੀ ਹਾਂ ਦੀਦੀ ਤੁਸੀਂ ਵੀ ਨਾਲ ਹੋ ਕੇ ਕਰਾ ਦਿਆ ਕਰੋ ਮੇਰੇ।
ਦੇਖੀ ਮੇਰੀ ਗੱਲ ਸੁਣ ਭੈਣੇ ਚੱਲ ਜਿਹੜਾ ਆਪਾਂ ਊਂ ਕਲੇਸ਼ ਕਰਦੇ ਉਹ ਤਾਂ ਅੱਡ ਹੁੰਦਾ ਵਾ ਹਨਾ? ਹੁਣ ਤੈਨੂੰ ਪਤਾ ਮੈਨੂੰ ਜਾਣਾ ਜ਼ਰੂਰੀ ਹੈ। ਜੇ ਤੂੰ ਭੈਣ ਬਣ ਕੇ ਪੋਚਾ ਲਾ ਲੇ ਹਨਾ? ਆ ਕੇ ਆਥਣੇ ਦਾ ਮੈਂ ਕਰ ਲੂੰਗੀ ਰਾਤ ਦਾ ਕੋਈ ਨਹੀਂ ਉਹ ਤਾਂ ਮੈਂ ਕਰ ਲੂੰਗੀ ਉਦੋਂ।
ਫਿਰ ਤੁਸੀਂ ਤਾਂ ਦੀਦੀ ਰੋਜ਼ ਹੀ ਟਲ ਜਾਂਦੇ ਹੋ ਕੰਮ ਤੋਂ ਦੇਖੀ।
ਹਾਏ ਦੇਖੀ ਟਲਦੀ ਕਦੋਂ ਆ ਮੇਰੀ ਗੱਲ ਸੁਣ। ਹੁਣ ਘਰ ਵਾਲਾ ਬਾਹਰ ਕਰਕੇ ਸਾਰੇ ਕੰਮ ਤਾਂ ਮੈਨੂੰ ਕਰਨੇ ਪੈਂਦੇ ਪਿੱਛੋਂ।
ਮੇਰਾ ਤਾਂ ਪਹਿਲਾਂ ਹੀ ਸਿਰ ਇੰਨਾ ਦੁਖਦਾ ਸੀ।
ਮੈਂ ਐਂ ਕਰਾਂਗੀ ਤੈਨੂੰ ਆਉਂਦੀ ਹੋਈ ਨਾ ਵਧੀਆ ਦਵਾਈ ਲਿਆ ਦੂੰਗੀ ਚੰਗਾ? ਤੂੰ ਕਰ ਲਈ ਭੈਣ ਬਣ ਕੇ ਸਾਰਾ ਕੰਮ।
ਨਹੀਂ ਫਿਰ ਮੈਂ ਮੇਰੇ ਨਾਲ ਥੋੜਾ ਜਿਹਾ ਤੁਸੀਂ ਕੰਮ
ਲੈ ਕਹਿੰਦੇ ਨਹੀਂ ਤੂੰ
ਕੀ ਹੋ
ਕਰਵਾ
ਮੰਨਦੀ ਕਾਹਤੋਂ ਨਹੀਂ ਹੁੰਦੀ
ਗਿਆ ਹੁਣ ਹੁਣ ਕਾਹਦਾ ਰੌਲਾ ਪਾਇਆ ਤੁਸੀਂ ਦੋਨਾਂ ਨੇ? ਮਾੜਾ ਜਿਹਾ ਬਾਹਰ ਤੁਰ ਜਾ ਸਹੀ ਮੈਂ ਹਾਂ
ਮੰਮੀ ਮੇਰੀ ਗੱਲ ਸੁਣੋ ਮੈਂ ਤਾਂ ਇਹਨੂੰ ਕੱਲਾ ਇੰਨਾ ਹੀ ਕਿਹਾ। ਮੈਂ ਕਿਹਾ ਝਾੜੂ ਤੋਂ ਬਾਅਦ ਪੋਚਾ ਲਾ ਦੀ। ਲੈ ਮੈਨੂੰ ਅੱਗੋਂ ਬੋਲਣ ਲੱਗ ਗਈ।
ਅੱਛਾ
ਹੁਣ ਮੰਮੀ ਦੀਦੀ ਮੇਰੇ ਨਾਲ ਥੋੜਾ ਜਿਹਾ ਤਾਂ ਕੰਮ ਕਰਵਾ ਜਾਵੇ।
ਫਿਰ ਗੱਲ ਇਹਦੀ ਵੀ ਠੀਕ ਹੈ ਇਹਦੀ ਵੀ ਠੀਕ ਹੈ ਰਲ ਮਿਲ ਕੇ ਕੰਮ ਕਰੋ
ਯਾਰ ਮੇਰੀ ਮੰਮੀ ਮੈਂ ਮੈਂ ਮੰਮੀ ਕੰਮ ਤਾਂ ਇਹਦੇ ਨਾਲ ਕਰਾਦਾ ਟਾਈਮ ਤਾਂ ਦੇਖ ਲਓ ਕਿੰਨਾ ਹੋ ਰਿਹਾ ਹੈਗਾ। ਉਧਰੋਂ ਬੈਂਕ ਬੰਦ ਹੋਣ ਵਾਲਾ।
ਤੇ ਕੀ ਕਰਨ ਜਾਣਾ ਬੈਂਕ 'ਚ?
ਮੈਨੂੰ ਕੰਮ ਸੀਗਾ ਮਾੜਾ ਜਿਹਾ ਉਹ ਕਾਗਜ਼ ਪੱਤਰ ਜੇ ਸਹੀ ਕਰਾਉਣ ਮੰਮੀ ਡੈਡੀ ਕਿੱਥੋਂ ਜਾ ਆਉਣਗੇ ਹੱਦ ਕੀਤੀ ਹੋਈ ਹੈ ਤੁਸੀਂ।
ਪਤਾ ਨੀ ਡੈਡੀ ਜਾਏ ਆਉਣਗੇ
ਸਹਿਣ ਮੇਰੇ ਹੋਣੇ ਆ। ਤੇ ਡੈਡੀ ਕੀ ਕਰਨਗੇ ਉੱਥੇ ਜਾ ਕੇ?
ਨਹੀਂ ਹੌਲੀ ਬੋਲ ਲੈ ਨੀ ਹੌਲੀ ਬੋਲ।
ਹੁਣ ਕੀ ਬੋਲਣਾ? ਬੁਲਵਾਉਂਦੇ ਤਾਂ ਤੁਸੀਂ ਹੋ ਮੈਨੂੰ। ਸਾਰਾ ਦਿਨ ਘੱਟ ਮੇਰਾ ਬੀਪੀ ਇੰਨਾ ਵਧਾ ਕੇ ਰੱਖਦੇ ਹੋ।
ਜਿਹੜਾ ਸਾਡਾ ਵਧਾਈ ਰੱਖਣੀ ਤੂੰ ਉਹ।
ਸਾਡਾ ਵਧਾਈ ਰੱਖਦੀ ਆ ਉਹ। ਜੇ ਮੈਂ- ਜੇ ਤੁਸੀਂ ਮੇਰੇ ਨਾਲ ਪਿਆਰ ਨਾਲ ਚੱਲੋ ਨਾ ਜੇ ਤੁਸੀਂ ਮੇਰੇ ਨਾਲ ਪਿਆਰ ਨਾਲ ਚੱਲੋ ਤਾਂ ਮੈਂ ਇੰਨਾ ਨਾ ਬੋਲਾਂ ਮੇਰਾ ਵੀ ਜੀ ਨਹੀਂ ਕਰਦਾ ਬੋਲਣ ਨੂੰ।
ਸਾਰਾ ਦਿਨ ਵਿਚਾਰੇ ਉਹ ਲੱਗੀ ਰਹਿੰਦੀ ਕੰਮ ਹਾਂ
ਚੱਲ ਕੋਈ ਨਾ ਦੀਦੀ ਤੁਸੀਂ ਲੜੋ ਨਾ ਮੈਂ ਕਰ ਲੂੰਗੀ ਕੰਮ ਹੌਲੀ ਹੌਲੀ।
ਲੈ
ਹਾਂ ਚੱਲ ਪੋਚਾ ਲਾ ਕੇ ਨਾ ਫਿਰ ਭੈਣ ਬਣ ਕੇ ਉਹ ਕੱਪੜੇ ਜੇ ਧੋਣ ਵਾਲੇ ਉਹ ਵੀ ਧੋ ਲਈ ਚੰਗਾ ਮਸ਼ੀਨ 'ਚ ਹੀ ਪਾਉਣੇ ਨੇ ਉਹ 'ਚ ਬਾਹਲਾ ਕਿਹੜਾ ਟਾਈਮ ਲੱਗਦਾ ਨਾ
ਹਾਂਜੀ।
ਹਾਂ ਹਾਂ ਹਾਂ
ਪਸੀਨੇ ਵਾਲੇ ਹੁੰਦੇ ਆ ਸਾਰਾ ਪਾ ਕੇ ਮਸ਼ੀਨ 'ਚ ਧੋ ਲਈ ਬਸ
ਤੇ ਮਸ਼ੀਨ 'ਚ ਤੂੰ ਵੀ ਧੋ ਸਕਦੀ ਏ ਪਾ ਸਕਦੀ ਏ।
ਮੰਮੀ ਹੁਣ ਮੈਂ ਜੇ ਮਸ਼ੀਨ 'ਚ ਪਾ ਕੇ ਚਲੀ ਜਾ ਮੈਨੂੰ ਐ ਨਹੀਂ ਪਤਾ ਮੈਨੂੰ ਕਿੰਨਾ ਟਾਈਮ ਲੱਗ ਜੇ ਫਿਰ।
ਹਾਂ ਚੱਲ ਦੇਖਦੇ ਹਾਂ ਕਿਹੜਾ ਕੰਮ ਚੱਲੀਏ।
ਹਾਂ ਕੰਮ ਤਾਂ ਮੈਂ ਜਾਣਾ ਹੀ ਹੈ।
ਹਾਂ ਹਾਂ ਮੈਨੂੰ ਪਤਾ
ਚੱਲ ਠੀਕ ਹੈ ਕਰਦੀ ਭੈਣ ਬਣ ਕੇ ਹੈ।
ਤੁਸੀਂ ਟਾਈਮ ਨਾਲ ਆ ਜਿਓ ਫਿਰ ਆ ਕੇ ਮੇਰੇ ਨਾਲ ਕਰਵਾ ਲਓ।
ਹੋਰ ਦੇਖੀ ਪਤੀ ਕੀ ਦਰਾਣੀ ਜਠਾਣੀ ਇੱਕ ਦੂਜੇ ਦੇ ਕੰਮ ਆਉਂਦੀਆਂ ਨੇ। ਜੇ ਤੂੰ ਅੱਜ ਮੇਰੇ ਕੰਮ ਆਏਂਗੀ ਕੱਲ੍ਹ ਨੂੰ ਮੈਂ ਤੇਰੇ ਕੰਮ ਆਉਂਗੀ।
ਹਾਂਜੀ।
ਸਮਝ ਗਈ ਗੱਲ? ਨੂੰ ਚੱਲ ਠੀਕ ਹੈ ਕਰ ਲਈ ਚੰਗਾ ਫਿਰ ਮੈਂ ਆ ਕੇ ਕਰਦੀ ਆ।
ਕੋਈ।
ਉਹ ਲਿਆਓ ਦੇ ਦੋ ਰੋਟੀ ਰੂਟੀ ਕੰਮ ਕਾਰ ਵੀ ਦੇਖਣਾ ਕਣਕ ਵੀ ਲੈ ਕੇ ਆਉਣੀ ਹੈ ਜਾ ਕੇ।
ਆ ਗਈ ਆ ਗਈ। ਮੇਰੀ ਗੱਲ ਸੁਣੋ ਰੋਟੀ ਤੇ ਮੈਂ ਬਣੀ ਪਈ ਏ।
ਹੂੰ।
ਮੇਰੀ ਗੱਲ ਸੁਣੋ ਸੱਚ। ਮੈਂ ਬੜੀ ਪਰੇਸ਼ਾਨ ਹੋ ਗਈ ਹਾਂ ਦੋਨਾਂ ਨੂੰਹਾਂ ਤੋਂ।
ਕੀ ਹੋ ਗਿਆ ਹੁਣ?
ਹਾਏ ਹਾਏ ਘੱਟ ਕਦੇ ਤੁਹਾਡੇ ਸਾਹਮਣੇ ਹੀ ਇਹ ਰੋਜ਼ ਦਿਹਾੜੀ ਕਲੇਸ਼ ਕੰਮ ਦੀ ਹੱਜੀ ਦਾ। ਨਾ ਤੇ ਮੈਂ ਉਹਨੂੰ ਕਹਿ ਸਕਦੀ ਆ ਨਾ ਮੈਂ ਉਹਨੂੰ ਕਹਿ ਸਕਦੀ ਆ
ਉਹ ਕਹਿ ਤਾਂ ਕਿਸੇ ਨੂੰ ਵੀ ਨਹੀਂ ਸਕਦੇ।
ਉਹੀ ਤਾਂ ਗੱਲ ਹੈ।
ਪਰ ਕਰੀਏ ਕੀ ਇਹਨਾਂ ਦਾ ਹੱਲ ਹੋਣਾ?
ਮੈਂ ਤੇ ਆਪ ਸੋਚ ਰਹੀ ਮੈਂ ਕੀ ਕਰਾਂ ਮੈਂ ਜਾਂ ਹਜੇ ਨਹੀਂ ਤੁਹਾਡੇ ਕੋਲ ਕੋਈ ਆਈਡੀਆ ਹੈ ਨਹੀਂਗਾ ਤੁਸੀਂ ਦੱਸੋ ਤਾਂ ਸਹੀ ਮੈਂ ਕੀ ਕਰਾਂ? ਵੀ ਜਿਹੜੇ ਰਲ ਮਿਲ ਕੇ ਪਿਆਰ ਨਾਲ ਰਹਿਣ ਇਹ ਕੰਮ ਵੀ ਕਰਨ।
ਤੂੰ ਐਂ ਕਰਨਾ ਇਹਨਾਂ ਦੋਵਾਂ ਨੂੰ ਕੰਮ ਵੰਡ ਕੇ ਦੇ ਦੇ ਆਪਣਾ ਆਪਣਾ।
ਹਾਂ ਇਹ ਗੱਲ ਵਧੀਆ ਸਗੋਂ
ਹੋਰ? ਨਾ ਲੜਾਈ ਨਾ ਲੈਣਾ ਨਾ ਦੇਣਾ ਆਪਣਾ ਆਪਣਾ ਕੰਮ ਕਰਨਗੀਆਂ।
ਪਰ ਮੈਨੂੰ ਤੇ ਜਿੱਥੋਂ ਤੱਕ ਲੱਗਦਾ ਹੈ ਨਾ ਜੇ ਕੰਮ ਵੀ ਵੰਡਤਾ ਛੋਟੀ ਤੇ ਫਿਰ ਵੀ ਕਰੀ ਜਾਊਗੀ ਉਹਨੇ ਫਿਰ ਚਤਰ ਚਲਾਕੀਆਂ ਕਰਨੀਆਂ ਨੇ। ਉਹ ਨਹੀਂ ਘੱਟ ਹੈਗੀ ਵੱਡੀ।
ਉਹ ਜੇ ਕੰਮ ਹੀ ਵੰਡ ਕੇ ਦੇਤਾ ਫਿਰ ਤਾਂ ਕਰੂਗੀ ਉਹ। ਦੇਖ ਤਾਂ ਸਹੀ ਤੂੰ ਵੰਡ ਕੇ ਦੇਖ ਕੇ ਫਿਰ ਦੇਖਦੇ ਹਾਂ ਕਰਦੀ ਹੈ ਕਿ ਨਹੀਂ।
ਹਾਂ ਦੇਖਣਾ ਹੀ ਪੈਣਾ ਜੀ ਹਾਂ
ਐ ਕਰ ਤੂੰ ਜਾ ਲੈ ਰੋਟੀ ਲਿਆ ਮੈਂ ਜਾ ਕੇ ਕਣਕ ਲਿਆਵਾਂ ਪਹਿਲਾਂ ਤਾਂ। ਕਣਕ ਪਾਈ ਹੋਰ ਮੌਸਮ ਦਾ ਕੋਈ ਪਤਾ ਨਹੀਂ।
ਆਹੋ ਲਿਆਓ ਸੱਚੀ ਗੱਲ ਏ। ਹੋਰ ਪਾਈਏ ਢੋਲ ਤੇ ਮੈਂ ਤੇ ਇੰਨਾ ਟੈਨਸ਼ਨ ਚ ਨਾ ਸਾਰਾ ਕੁਝ ਹੀ ਭੁੱਲ ਜਾਂਦੀ ਹਾਂ
ਆ ਕਣਕ ਲਿਆਉਣਾ ਪਹਿਲਾਂ ਤਾਂ ਕਣਕ ਪਵਾ ਦਵਾਂ ਤੋਂ ਇਹਨਾਂ ਤੋਂ।
ਆਹੋ ਇੱਥੇ ਹੀ ਸ਼ੁਰੂਆਤ ਕਰਨੀ ਮੈਂ ਤੇ ਅੱਧੀ ਇਹਨਾਂ ਨੂੰ ਕੰਮ ਵੰਡ ਕੇ ਦੇਣੀ ਆ।
ਹੋਰ ਵੇਲੇ
ਲੋਕਾਂ ਦੇ ਸੱਸਾਂ ਪਤਾ ਕੀ ਹੈ ਆ ਗੁਆਂਢੀਆਂ ਦੇ ਦੇਖ ਲਓ ਦੋ ਨੂੰਹਾਂ ਨੇ। ਤੇ ਆਰਾਮ ਨਾਲ ਜੇ ਕੋਈ ਪ੍ਰਾਹੁਣਾ ਵੀ ਆਉਂਦਾ ਕੋਲ ਬੈਠੀ ਹੁੰਦੀ ਹੈ ਅਗਲੀ ਰੋਟੀ ਪਾਣੀ ਸਾਰਾ ਵੀ ਪਤਾ ਨਹੀਂ ਹੁੰਦਾ ਨੂੰਹਾਂ ਕਿੱਥੇ ਨੇ ਕੀ ਕਰਦੀਆਂ ਨੇ। ਆ ਸਾਡੇ ਘਰ ਤੇ ਨਾ ਮੈਨੂੰ ਤਾਂ ਟੈਨਸ਼ਨ ਪੈ ਜਾਂਦੀ ਜੇ ਕੋਈ ਆ ਜਾਂਦਾ।
ਚੱਲ ਕੋਈ ਨਹੀਂ ਦੇਖਦੇ ਹਾਂ ਕੰਮ ਦੇ ਵੰਡ ਕੇ ਇਹਨਾਂ ਨੂੰ ਫਿਰ ਦੇਖਦੇ ਹਾਂ।
ਉਹੀ ਤੇ ਗੱਲ ਹੈ।
ਚੱਲਿਆ ਰੋਟੀ ਲਿਆਓ।
ਨਹੀਂ ਨਹੀਂ
ਲਾ ਆਪਣਾ ਕੰਮ ਤਾਂ ਨਿਬੜਿਆ ਕਣਕ ਵਾਲਾ ਆ ਹੁਣ ਰਹਿ ਗਿਆ ਇਹਨਾਂ ਦਾ।
ਹੋਰ ਕਣਕ ਕਣੀ ਤਾਂ ਸਰਦਾ ਬਸ ਠੀਕ ਹੈ।
ਹੋਰ ਆਪਣਾ ਕੰਮ ਤੇ ਉੱਥੋਂ ਮੰਡੀ ਚੋਂ ਲਿਆ ਕੇ ਉਰੇ ਘਰੇ ਪਹੁੰਚਾਉਣੀ। ਆ ਢੋਲ ਢੋਲ ਚਾਪੇ ਪਾਉਣਗੇ ਹੁਣ।
ਇਹ ਡਿੰਪਲ ਇਹ ਡਿੰਪਲ।
ਕੀ ਹੋ ਗਿਆ ਮੰਮੀ? ਕਿਉਂ ਇੰਨਾ ਰੌਲਾ ਪਾਇਆ ਹੁੰਦਾ? ਅੰਦਰ ਬੰਦਾ ਕੋਈ ਕੰਮ ਵੀ ਕਰ ਰਿਹਾ ਹੁੰਦਾ ਚੀਕਾਂ ਹੀ ਮਾਰੀ ਜਾਂਦੇ ਹੋ।
ਅੱਛਾ ਤੈਨੂੰ ਚੀਕਾਂ ਹੀ ਸੁਣਦੀਆਂ ਨੇ ਮੇਰੀ ਗੱਲ ਸੁਣ ਲਈ?
ਹਾਂ। ਹੂੰ।
ਆ ਡੈਡੀ ਨੇ ਤੇ ਆਪਣਾ ਕੰਮ ਨਿਬੇੜਤਾ ਹੈ।
ਹੂੰ
ਠੀਕ ਹੈ ਕਣਕ ਲਿਆਂਦੀ ਏ। ਆ ਹੁਣ ਇਹਨੂੰ ਸਾਲ ਦੀ ਹੈਗੀ ਕਣਕ ਇਹਨੂੰ ਵਿੱਚ ਪਾਓ ਢੋਲ ਚ ਸਾਂਭੋ ਇਹਨੂੰ ਸਾਲ ਭਰ ਖਾਣੀ ਏ।
ਮੰਮੀ ਮੇਰੀ ਗੱਲ ਸੁਣੋ। ਡੈਡੀ ਨੇ ਕੰਮ ਨਿਬੇੜਤਾ ਉਹ ਤਾਂ ਗੱਲ ਸਹੀ ਆ। ਪਰ ਚੱਕ ਕੇ ਮੈਂ ਇਹਨੂੰ ਹੁਣ ਢੋਲ ਚ ਪਾਵਾਂ ਇਹ ਗੱਲ ਤੁਹਾਡੀ ਮਾੜੀ ਆ।
ਤੈਨੂੰ ਨੀ ਮੈਂ ਕੱਲੀ ਨੂੰ ਕਹਿ ਰਹੀ ਦੋਨੋਂ ਰਲ ਕੇ ਪਾ ਲਓ ਭੈਣਾ।
ਉਹਨੂੰ ਤਾਂ ਵਿੱਚ ਗਿਣਿਆ ਹੀ ਨਾ ਕਰੋ। ਉਹ ਤਾਂ ਘਰ ਦੇ ਵਿੱਚ ਜਿਹੜੀ ਕੋਈ ਗੱਲ ਕਹਿ ਦੋ ਉਹਨੇ ਹਾਂ ਹੀ ਮਿਲਾਉਣੀ ਹੈ। ਮੈਨੂੰ ਜ਼ਰੂਰ ਪੁੱਛ ਲਿਆ ਕਰੋ।
ਤੇ ਤੂੰ ਨਾ ਹੀ ਕਹਿਣੀ ਏ।
ਤੇ ਮੰਮੀ ਮੈਂ ਤਾਂ ਨਾ ਹੀ ਕਹਿਣੀ ਤੁਹਾਨੂੰ ਚੰਗਾ ਭਲਾ ਪਤਾ ਹੈ। ਜੇ ਮੈਂ ਕਰਕੇ ਕਿੱਥੋਂ ਪਾ ਲੂੰਗੀ ਮੰਮੀ ਮੈਨੂੰ ਇੰਨੀ ਅਹ, ਛਿੱਕਾਂ ਦੀ ਪ੍ਰੋਬਲਮ ਉਦੋਂ ਹੀ ਹੋ ਜਾਂਦੀ ਹੈ, ਤੁਹਾਨੂੰ ਚੰਗਾ ਭਲਾ ਪਤਾ।
ਫੇਰ
ਸੈਂਸਿਟਿਵ ਇੰਨੀ ਨੱਕ ਆ ਮੇਰੀ। ਮੈਂ ਤਾਂ ਮਾੜਾ ਜਿਹਾ ਬਾਹਰ ਨਿਕਲਿਆ ਧੂੜ ਮਿੱਟੀ ਚ ਉਦੋਂ ਹੀ ਮੈਂ ਪਾਗਲ ਹੋ ਜਾਂਦੀ ਆ।
ਤੇ ਨੱਕ ਬੰਨ ਲੈ ਮਾੜਾ ਜਿਹਾ।
ਮੰਮੀ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਨਹੀਂ ਸਾਡੇ ਤਾਂ ਢਾਈ ਬੋਰੀਆਂ ਨੀ ਪੈਣ ਡਈਆਂ ਕਣਕ ਦੀਆਂ।
ਫਿਰ ਦੀਦੀ ਹੁਣ ਮੈਂ ਇਕੱਲੀ ਕਿਵੇਂ ਕਰੂੰਗੀ?
ਹਾਂ
ਮੈਂ ਤਾਂ ਨਹੀਂ ਕਿਹਾ ਵੀ ਤੂੰ ਕੱਲੀ ਕਰੇਂਗੀ। ਮੰਮੀ ਨਾਲ ਕਰਾ ਦੂਗੀ ਤੇਰੇ।
ਸ਼ਾਬਾਸ਼ ਆ ਬੁੱਢੀਆਂ ਹੱਡੀਆਂ ਰੋਲੋ ਇੱਥੇ। ਮੇਰੇ ਤੇ ਕਿੱਥੇ ਹੁੰਦਾ
ਮੰਮੀ ਇਹ ਚ ਕਿਹੜਾ ਤੁਸੀਂ ਤੁਰਨਾ ਫਿਰਨਾ ਨਹੀਂ ਹੈਗਾ। ਡੈਡੀ ਚੱਕ ਕੇ ਅੰਦਰ ਧਰਾ ਦੇਣਗੇ ਕੱਲੇ ਢੋਲ ਚ ਪਾਉਣੀ ਹੈ।
ਨੀ ਆ ਵੇਖ ਲੋ ਦੋ ਜਵਾਨਾਂ ਨੂੰ ਵੇਖ ਲੋ ਕਹਿੰਦੀ ਇਹ ਕਹਿੰਦੀ ਮੈਂ ਤਾਂ ਹੁੰਦਾ ਨਹੀਂ ਤੁਹਾਡੇ ਵੇਲੇ
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਸੀ ਮੇਰੇ ਵੱਲੋਂ ਨਾ ਖਾਓ ਆਟਾ ਨਾ ਮੰਗਾਓ।
ਨਹੀਂ ਜੇ ਤੇਰੇ ਟਾਈਮ 'ਚ ਮੈਂ ਹੁੰਦੀ ਹਨਾ ਦਸ ਦਸ ਕੁਇੰਟਲ ਲਾ ਕੇ ਪਾਈ ਦੀ ਹੁੰਦੀ ਸੀ ਢੋਲ 'ਚ। ਉਹ ਦੇ ਵਿੱਚ ਪਾਣੀ ਨਹੀਂ ਔਖੀ ਲੱਗਦੀ ਗੀ ਹਾਂ ਕਿਉਂ ਨਾ ਕਰਾਂ
ਆਪਣੇ ਜ਼ਮਾਨੇ ਦੀਆਂ ਗੱਲਾਂ ਨਾ ਕਰਿਆ ਕਰੋ। ਸਦੀਆਂ ਪੁਰਾਣੀਆਂ। ਹੁਣ ਦੇ ਜ਼ਮਾਨੇ ਦੀ ਗੱਲ ਕਰੋ। ਨਾਲੇ ਨਾ ਬਾਰੀ ਹਾਂ ਨਾ ਮਿਲਾਇਆ ਕਰ ਕਿਸੇ ਗੱਲ 'ਚ। ਦੂਜੇ ਬੰਦੇ ਨੇ ਨਾ ਵੀ ਕਰਨੀ ਹੁੰਦੀ ਹੈ।
ਚਲੋ ਦੀਦੀ ਹੁਣ ਘਰ ਦਾ ਕੰਮ ਆ ਆਪਾਂ ਹੀ ਕਰਨਾ ਰਲ ਮਿਲ ਕੇ।
ਗੱਲ ਤਾਂ ਸਾਰੀ ਤੇਰੀ ਹੈ ਜਦ ਤੂੰ ਹਾਂ ਮਿਲਾ ਦਿੰਦੀ ਹੈ ਨਾ ਉਦੋਂ ਮੇਰੇ ਤੇ ਪੁੱਠਾ ਕੰਮ ਪੈਂਦਾ ਹੈ ਜੇ ਤੇਰੇ ਵਰਗੀ
ਹਾਂ ਬਸ ਇਹ ਕਹਿੰਦੀ ਨਾ ਮੈਂ ਕਰਾਂ ਤੇ ਨਾ ਤੂੰ ਕਰ ਬਸ ਇਹਦਾ ਤੇ ਇਹੀ ਹੈ। ਚੱਲ ਤੂੰ ਰਹਿਣ ਦੇ ਜਾਂ ਤਾਂ ਅਸੀਂ ਆਪੇ ਪਾ ਲਾਂਗੇ
ਜੇ ਤੂੰ ਨਾ ਕਰਦੇ ਨਾ ਕਈ ਕੰਮਾਂ ਤੋਂ ਬਚ ਜਾ।
ਆ ਵੀ ਆ ਵੇਖ ਹਾਂ
ਹੁਣ ਦੀਦੀ ਆਪਾਂ ਆਪਣੇ ਘਰ ਦਾ ਕੰਮ ਤਾਂ ਕਰਨਾ ਹੀ ਆ।
ਮੇਰੇ ਘਰ ਦਾ ਕੰਮ ਨਹੀਂ ਹੈਗਾ।
ਨਹੀਂ ਨਹੀਂ ਇਹ ਘਰ ਦਾ ਨਹੀਂ ਸਮਝਦੀ ਇਹ ਸਮਝਦੀ ਲੋਕਾਂ ਦਾ ਕੰਮ ਹੈ।
ਲੋਕਾਂ ਦਾ ਹੀ ਹੈ ਜਦ ਤੱਕ ਮੇਰਾ ਬੰਦਾ ਨਹੀਂ ਨਾ ਇੱਥੇ ਹੈਗਾ ਤੇ ਇਹ ਕੰਮ ਮੇਰਾ ਨਹੀਂ ਹੈਗਾ।
ਹਾਂ
ਮੇਰੇ ਸਾਰੇ ਕੰਮ ਉਹਦੇ ਨਾਲ ਹੀ ਨੇ।
ਲੈ ਉਹ ਬੰਦਾ ਵੀ ਮੇਰਾ ਹੀ ਮੁੰਡਾ ਹੈ।
ਮਿਲਾਣਾ ਮੈਨੂੰ ਮੰਮੀ ਨਾਲੇ ਬਾਹਰੇ ਮੈਨੂੰ ਨਾ ਆਵਾਜ਼ਾਂ ਨਾ ਮਾਰਿਆ ਕਰੋ ਜੇ ਤੁਹਾਡਾ ਮੁੰਡਾ ਨਾ ਵਿਆਹਿਆ ਮੇਰੇ ਨਾਲ ਇਹ ਵੀ ਗੱਲ ਯਾਦ ਰੱਖਿਓ।
ਅੱਛਾ। ਦੱਸ ਹੈ ਕੀ ਇਹਦਾ ਹੱਲ ਕਰਨ ਵਾਲਾ?
ਦੀਦੀ ਤਾਂ ਲੜਦੀ ਓ ਰਹਿੰਦੀ ਆ।
ਚੱਲ ਆਇਆ ਕਰ ਪੁੱਤ ਆਪਾਂ ਦੋਨੋਂ ਜਣੇ ਕਰ ਲੈਂਦੇ ਹਾਂ। ਹੋਰ ਇਹ- ਇਹਨੇ ਤੇ ਪਾ ਲਿਆ ਜੇ ਪਾਣਾ ਸੀ
ਆਪਾਂ ਦੋਨੋਂ ਮੰਮੀ ਆ ਤੁਸੀਂ ਕਿੱਥੋਂ ਕਰ ਲਓਗੇ ਆਹ?
ਫਿਰ ਐ ਕਰਨੀ ਆ ਇਹਨੂੰ ਥੱਲੇ ਲੁੱਦ ਕੇ ਨਾ ਸਾਰੀਆਂ ਨੂੰ ਹੀ।
ਹਾਂਜੀ।
ਤੇ ਮੈਂ ਤੈਨੂੰ ਫੜਾਈ ਜਾਂਦੀ ਤੂੰ ਉੱਤੇ ਢੋਲ ਚ ਪਾਈ ਜਾ। ਹੋਰ ਕੀ ਕਰੀਏ ਪੁੱਤਰ ਆਪਾਂ ਨਹੀਂ ਪਾਣੇ ਐ ਉਹਦਾ ਕੋਈ ਨਹੀਂ ਹੈਗਾ
ਚਲੋ ਫਿਰ ਦੇਖ ਲੈਂਦੇ।
ਹੌਲੀ ਹੌਲੀ ਕਰਕੇ।
ਹਾਂ ਚੱਲ ਜਾ ਅੰਦਰ ਐ ਕਰ ਕੈਂਚੀ ਲਿਆ ਪੁੱਤ। ਇਹ ਤਾਂ ਵੱਡਾ ਤੇ ਉਹ। ਇਹ ਡਿੰਪਲ ਹੈ ਡਿੰਪਲ ਹੈ
ਹਾਂ ਮੰਮੀ।
ਉਹ ਕਣਕ ਤਾਂ ਅਸੀਂ ਪਾਤੀ ਹੁਣ ਦੋਨਾਂ ਨੇ। ਉਹ ਰੋਟੀ ਤਾਂ ਬਣਾ ਦੇ ਥੱਕੀਆਂ ਹੋਈਆਂ ਵਾਂ ਸੀ ਭੁੱਖ ਲੱਗੀ ਏ।
ਮੰਮੀ ਆਹ ਰੋਟੀਆਂ ਰੋਟੀਆਂ ਨਹੀਂ ਮੈਥੋਂ ਬਣਦੀਆਂ। ਇੰਨਾ ਦਾ ਟੱਬਰ ਆ। ਗਾਹਾਂ ਖਾਂਦਾ ਵੀ ਇੱਕ ਇੱਕ ਦੋ ਦੋ ਥੋੜਾ ਜਿਹਾ ਦਸ ਦਸ ਤੁਸੀਂ ਰੋਟੀਆਂ ਖਾਣੀਆਂ ਮੈਥੋਂ ਨਹੀਂ ਗਰਮੀ 'ਚ ਬਣਦੀਆਂ ਰੋਟੀਆਂ ਰਾਟੀਆਂ
ਨਹੀਂ ਮੇਰੀ ਗੱਲ ਸੁਣ ਕਣਕ ਤੇਰੇ ਤੋਂ ਨਾ ਪਏ ਝਾੜੂ ਪੋਚਾ ਤੇਰੇ ਤੋਂ ਨਾ ਲੱਗੇ ਮੈਨੂੰ ਇੰਨਾ ਕੁ ਦੱਸ ਦੇ ਰੋਟੀ ਤੇਰੇ ਤੋਂ ਨਹੀਂ ਬਣਦੀ ਕੰਮ ਹੁੰਦਾ ਕਿਹੜਾ ਤੇਰੇ ਤੋਂ?
ਚੌਲ ਬਣਾ ਲੈਂਦੀ ਆ ਫਿਰ ਚੌਲ ਖਾ ਲਓ।
ਤੇ ਜੇ ਨਾ ਖਾਣੇ ਹੁਣ ਫੇਰ?
ਲੈ ਕਹਿੰਦੇ ਤੇ ਨਹੀਂ ਖਾਣੇ ਹੁਣ ਤਾਂ ਫਿਰ ਬਾਹਰੋਂ ਕੁਛ ਮੰਗਾ ਲਓ ਇਹੀ ਹੱਲ ਹੋ ਸਕਦਾ ਹੈ।
ਹਾਏ ਮੇਰੇ ਮਦਦ
ਮੈਂ ਤਾਂ ਕਹਿੰਦੀ ਵੈਸੇ ਬਾਹਰੋਂ ਤੰਦੂਰੀ ਰੋਟੀਆਂ ਮੰਗਾ ਲਓ ਤਾਂ ਸਬਜ਼ੀ ਬਣੀ ਬਣਾਤੀ ਲੈ ਆਓ ਸਾਰਾ ਟੱਬਰ ਖਾ ਲਾਂਗੇ ਸਗੋਂ ਵਧੀਆ ਉਹ ਚੀਜ਼।
ਆਹੋ।
ਮੰਮੀ ਤੁਹਾਨੂੰ ਚੰਗਾ ਭਲਾ ਪਤਾ
ਪੈਸੇ ਕਿੱਥੋਂ ਆਉਂਦੇ ਨੇ? ਹੈ? ਪੈਸੇ ਰੁੱਖਾਂ ਲੱਗ ਜਾਣੇ ਨਾ ਤੋੜ ਤੋੜ ਕੇ ਲਈ ਜਾਓ ਉੱਥੋਂ
ਕਿੰਨੇ ਕੁ ਪੈਸੇ ਲੱਗ ਜਾਣੇ? 100 ਰੁਪਏ 'ਚ ਸਾਰਾ ਕੁਝ ਆ ਜਾਣਾ ਹੈ ਕਿੰਨੇ ਕੁ ਪੈਸੇ ਲੱਗ ਜਾਣੇ ਉਹ ਤੇ?
ਆ
ਮੰਮੀ ਇਹਨਾਂ ਨਾਲ ਬਹਿਸਿਆ ਨਾ ਕਰੋ।
ਤੂੰ ਰੋਟੀ ਬਣਾ ਦੇ ਮੈਨੂੰ।
ਮੈਂ ਤੁਹਾਨੂੰ ਮੰਮੀ ਸਵੇਰੇ ਵੀ ਇਹ ਗੱਲ ਕਹੀ ਸੀ ਵੀ ਮੇਰਾ ਲੱਕ ਪੀੜ ਹੁੰਦਾ ਤਾਂ ਕਰਕੇ ਨਹੀਂ ਮੈਂ ਤੁਹਾਡੇ ਨਾਲ ਕਣਕ ਪਵਾਈ। ਠੀਕ ਹੈ ਨਾ?
ਸਾਡੇ ਤੇ ਐਨ ਸਹੀ ਨੇ। ਮੈਂ ਕਿਹਾ ਉਹਨਾਂ ਚ ਬਿਲਕੁਲ ਸਹੀ ਨੇ ਹਨਾ
ਹਾਂ। ਮੈਨੂੰ ਮੈਨੂੰ ਪਤਾ ਤੁਹਾਡੇ ਸਹੀ ਨੇ ਸਾਡੇ ਨਹੀਂ ਸਹੀ ਹੈਗੇ। ਹੁਣ ਅੱਜ ਕੱਲ੍ਹ ਮਿਲਦਾ ਹੀ ਕੀ ਹੈ, ਹਰ ਚੀਜ਼ 'ਚ ਤਾਂ ਮਿਲਾਵਟ ਆ। ਪਹਿਲਾਂ ਦੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਤੁਸੀਂ ਤਾਂ।
ਹਾਏ ਮੇਰੇ
ਮੈਂ ਤਾਂ ਚੌਲ ਧਰੂੰਗੀ ਬਸ ਮੈਥੋਂ ਨਹੀਂ ਕੁਝ ਬਣਦਾ ਹੋਰ
ਨਹੀਂ ਭੈਣੇ ਬਣਾ ਦੇ ਜੋ ਬਣਾ ਕੇ ਦੇਣਾ ਬਣਾ ਦੇ ਸਾਨੂੰ।
ਕੱਲੇ ਚੌਲ ਬਣਨੇ ਮੈਥੋਂ ਹੋਰ ਕੁਝ ਨਹੀਂ ਬਣਨਾ ਮੈਂ ਤੁਹਾਨੂੰ ਕਹੀ ਜਾਨੀ ਆ।
ਨਹੀਂ ਬਣਾ ਨਹੀਂ ਬਣਾ।
ਨਾਲੇ ਮੈਨੂੰ ਇਹ ਤਾਂ ਦੱਸ ਦੋ। ਆ ਚੌਲ ਕਿੱਥੋਂ ਲਿਆਂਦੇ ਸੀ ਤੁਸੀਂ ਹੁਣ?
ਹਾਂ। ਕਿਉਂ ਇੰਨਾ ਕੀ ਹੋ ਗਿਆ?
ਪਹਿਲਾਂ ਵਾਲੇ ਨਹੀਂ ਹੈਗੇ ਇਹ।
ਉਹੀ ਨੇ ਉਹੀ ਨੇ ਤੇਰੀ ਅੱਖਾਂ 'ਚ ਫਰਕ ਪੈ ਗਿਆ। ਬਣਾ ਤੂੰ ਬਹਾਨੇ ਨਾ ਪਾ।
ਬਣਾਉਂਗੀ ਤਾਂ ਚੌਲ ਹੀ ਸਹੀ। ਐਡੀ ਵੀ ਪਾਗਲ ਨਹੀਂ ਮੈਂ ਕਿ ਰਸੋਈ 'ਚ ਖੜ ਕੇ ਨਾ ਤੁਹਾਨੂੰ ਪੂੜੀਆਂ ਲਾ ਲਾ ਕੇ ਦਵਾਂ। ਹਾਂ। ਵੈਸੇ ਵੀ ਵਧੀਆ ਗੱਲ ਹੈ ਯਾਰ ਦੋ ਸੀਟੀਆਂ 'ਚ ਚੌਲ ਬਣ ਜਾਣੇ ਆ, ਮੇਰਾ ਕੰਮ ਨਿਬੜ ਜੂਗਾ। ਆਰਾਮ ਨਾਲ ਪਾਉਂਗੀ ਮੈਂ ਤਾਂ। ਲੈ ਵਧੀਆ ਚੌਲ ਤਾਂ ਬਣ ਗਏ। ਚੰਗਾ ਹੋਇਆ ਕੰਮ ਨਿਬੜ ਗਿਆ ਮੇਰਾ। ਕਿੱਥੇ ਮੈਂ ਹੁਣ ਤੱਕ ਰੋਟੀਆਂ 'ਚ ਲੱਗੀ ਰਹਿਣਾ ਸੀ। ਇੱਕ ਤਾਂ ਘੱਟ ਵੀ ਨਹੀਂ ਖਾਂਦੇ ਸਾਰਾ ਟੱਬਰ ਨੇ ਨਹੀਂ ਰੋਟੀਆਂ ਖਾਂਦਾ। ਨਾਲ ਸਬਜ਼ੀ ਬਣੀ ਹੋਈ ਹੈ ਨਾਲ ਚੌਲ। ਆਪੇ ਪਾ ਕੇ ਹੁਣ ਖਾਈ ਜਾਣਗੇ। ਆਪਾਂ ਤਾਂ ਆਪਣੀ ਖਾਂਦੇ ਆ ਭਾਈ ਪਾ ਕੇ। ਹਾਂ। ਮੰਮੀ ਚੌਲ ਬਣ ਗਏ ਆ ਕੇ ਖਾ ਲਓ ਹੁਣ ਹੁਣ ਕਿਤੇ ਐ ਸੋਚੀ ਜਾਓ ਵੀ ਮੈਂ ਤੁਹਾਨੂੰ ਪਾ ਪਾ ਕੇ ਤੇ ਵੀ ਕਹੂੰਗੀ। ਇੰਨੀ ਵਿਹਲੀ ਨਹੀਂ ਹੈਗੀ।
ਇਹਨਾਂ ਨੇ ਐ ਨਹੀਂ ਲੋਟ ਆਉਣਾ ਹੈਗਾ। ਇਹਨਾਂ ਦਾ ਕੋਈ ਹੱਲ ਕਰਨਾ ਹੀ ਪੈਣਾ। ਕਰਦੀ ਅੱਜ। ਡਿੰਪਲ ਗਗਨ ਇਹ ਡਿੰਪਲ ਮੇਰੀ ਗੱਲ ਤਾਂ ਸੁਣ। ਇੱਧਰ ਆ ਦੋਨੋਂ।
ਹਾਂਜੀ ਮੰਮੀ।
ਉਹ ਕਿੱਥੇ ਰਹਿ ਗਈ ਏ
ਉਹ ਪਤਾ ਨਹੀਂ ਇੱਥੇ ਹੀ ਹੋਣੇ ਆਪਣੇ ਕਮਰੇ 'ਚ।
ਆ ਜਾ।
ਆ ਗਈ ਆ ਮੈਂ ਦੱਸੋ ਕੀ ਗੱਲ ਆ?
ਬਹਿ ਤੇ ਜਾ ਪਹਿਲਾਂ।
ਕੋਈ ਨਹੀਂ ਮੈਂ ਖੜ ਜਾਨੀ ਆ। ਖੜ ਕੇ ਗੱਲ ਕਰ ਲਾਂਗੀ।
ਮੇਰੀ ਗੱਲ ਸੁਣੋ ਦੋਨੋਂ ਜਣੀਆਂ।
ਹਾਂ।
ਕੰਮ ਤਾਂ ਤੁਸੀਂ ਐਵੇਂ ਕਰਦੀਆਂ ਨੇ ਇੱਕ ਜਣੀ ਕੰਮ ਲੱਗੀ ਤੇ ਦੂਜੀ ਜਣੀ ਵਿਹਲੀ ਬੈਠੀ ਰਹੇ ਮੇਰੇ ਸੁਣ
ਕੌਣ ਵਿਹਲਾ ਰਹਿੰਦਾ ਮੰਮੀ ਕੌਣ ਵਿਹਲਾ ਰਹਿੰਦਾ ਘਰ 'ਚ?
ਨਹੀਂ ਗੱਲ ਸੁਣ ਲਓ ਪਹਿਲਾਂ। ਗੱਲ ਸੁਣ ਲਓ ਫਿਰ ਬੋਲ ਲਈ। ਪਹਿਲਾਂ ਮੇਰੀ ਗੱਲ ਸੁਣੋ। ਤੁਸੀਂ ਐ ਨਹੀਂ ਲੋਟ ਆਉਣਾ। ਮੈਂ ਤੁਹਾਡੇ ਵੰਡਣ ਲੱਗੀ ਅੱਜ ਹੀ ਕੰਮ।
ਲੈ, ਪਹਿਲਾਂ ਕਿਹੜਾ ਤੁਸੀਂ ਨਹੀਂ ਵੰਡੇ ਹੋਏ ਕੰਮ?
ਠੀਕ ਹੈ?
ਜਿਹੜੇ ਸੌਖੇ ਕੰਮ ਹੁੰਦੇ ਤੁਸੀਂ ਇਹਨੂੰ ਦੇ ਦਿੰਦੇ ਹੋ। ਜਿਹੜੇ ਔਖੇ ਕੰਮ ਨੇ ਮੇਰੇ ਮੂਹਰੇ ਸੁੱਟ ਦਿੰਦੇ ਵੀ ਤੈਂ ਕਰਨੇ ਨੇਗੇ।
ਸੁਣ ਲੈਂਗੀ ਮੇਰੀ ਗੱਲ ਆਹੋ।
ਸੁਣੀ ਜਾਨੀ ਆ।
ਮੇਰੀ ਗੱਲ ਸੁਣ। ਇੱਕ ਜਣੀ ਲਾਏਗੀ ਸਵੇਰੇ ਝਾੜੂ ਪੋਚਾ ਠੀਕ ਹੈ? ਤੇ ਦੂਜੀ ਸਾਂਭੇਗੀ ਰਸੋਈ।
ਕਿਹੜੀ ਸਾਂਭੇਗੀ ਕਿਹੜੀ ਲਾਏਗੀ ਇਹ ਵੀ ਦੱਸ ਦਿਓ।
ਦੱਸਦੀ ਆ ਤੇ ਸੁਣਦੀ ਹੈ ਨੀ ਪਹਿਲਾਂ। ਇੱਕ ਜਣੀ ਕਿਹਾ ਮੈਂ ਤੇ ਸ਼ਾਮ ਨੂੰ ਦੋਨਾਂ ਜਣੀਆਂ ਰਸੋਈ ਦਾ ਕੰਮ ਇਕੱਠੀਆਂ ਨੇ ਕਰਨਾ। ਤੇ ਜਿਹੜੇ ਕੱਪੜੇ ਨੇ ਉਹ ਵੀ ਦੋਨਾਂ ਨੇ ਇਕੱਠੀਆਂ ਨੇ ਧੋਣਾ ਹੈ। ਜਿਹੜੀ ਅੱਜ ਝਾੜੂ ਪੋਚਾ ਲਾਏਗੀ ਉਹ ਕੱਲ੍ਹ ਨੂੰ ਸਵੇਰੇ ਰਸੋਈ ਦਾ ਕੰਮ ਕਰੇਗੀ। ਠੀਕ ਹੈ?
ਦੇਖੀ ਜਾਊਗੀ।
ਆਹੋ ਇੱਕ ਜਣੇ ਰਸੋਈ ਦਾ ਕੰਮ ਸੰਭੋ ਉਹਨੇ ਸਾਰਾ ਰਸੋਈ ਦਾ ਕਰਨਾ ਹੈ।
ਠੀਕ ਹੈ ਮੰਮੀ
ਇਹ ਨਹੀਂ ਪਤਾ ਹੁਣ ਜਿਹੜੀ ਮਰਜ਼ੀ ਕਰ ਲਓ ਜਿੰਨੇ ਝਾੜੂ ਪੋਚਾ ਲਾਉਣਾ ਝਾੜੂ ਪੋਚਾ ਲਾਓ ਇੱਕ ਨੇ ਰਸੋਈ ਦਾ ਕੰਮ ਸੰਭਣਾ ਹੈ।
ਠੀਕ ਹੈ ਜੀ।
ਮੈਂ ਤਾਂ ਰਸੋਈ ਦਾ ਸਾਂਭ ਲੈਣੀ ਆ।
ਬਸ ਠੀਕ ਹੈ ਤੇ ਤੂੰ ਝਾੜੂ ਪੋਚਾ ਲਾਉਣਾ ਠੀਕ ਹੈ?
ਠੀਕ ਹਾਂਜੀ।
ਤੇ ਕੱਲ ਕੱਲ ਨੂੰ ਤੂੰ ਝਾੜੂ ਪੋਚਾ ਲਾਉਣਾ ਇਹ ਰਸੋਈ ਦਾ ਕਰੇਗੀ।
ਤੇ ਕੱਲ ਨੂੰ?
ਤੇ ਸ਼ਾਮ ਨੂੰ ਦੋਨਾਂ ਨੇ ਰਸੋਈ ਦਾ ਇਕੱਠੇ ਕਰਨਾ ਤੇ ਕੰਮ ਕੀ ਕਰ ਮੇਰੀ ਸੁਣ ਲੈ ਗੱਲ ਕੱਪੜੇ ਇਕੱਠੀਆਂ ਧੋਣਾ ਹੈ, ਫੇਰ ਲੜਾਈ ਲੱਗ ਜੋ ਕਰਨ।
ਕੋਈ ਨਹੀਂ ਇਕੱਠੇ ਧੋ ਲਾਂਗੇ ਕੱਪੜੇ ਦਾ ਕੀ ਹੈ ਇੱਕ ਜਾਣੀ ਸਾਬਣ ਮਾਰੀ ਜਾਊਗੀ ਦੂਜੀ ਜਾਣੀ ਪਾਣੀ ਚ ਕੱਢੀ ਜਾਊਗੀ।
ਹਾਂ। ਆਹੋ।
ਹਾਂਜੀ।
ਬਸ।
ਆਹੋ ਠੀਕ ਹੈ। ਬਸ ਹੁਣ ਨਾ ਕੋਈ ਕਲੇਸ਼ ਪਏਗਾ ਘਰ 'ਚ।
ਕਲੇਸ਼ ਮੰਮੀ ਮੈਂ ਨਹੀਂ ਪਾਉਂਦੀ ਹੁੰਦੀ।
ਨਾ ਨਾ।
ਠੀਕ ਹੈ ਨਾ?
ਨਾ।
ਮੈਨੂੰ ਤਾਂ ਤੁਸੀਂ ਘੱਟ ਬੋਲਿਆ ਕਰੋ। ਵੈਸੇ ਵੀ ਤੁਹਾਨੂੰ ਘਰ 'ਚ ਚੰਗੀ ਤਰ੍ਹਾਂ ਲੱਗਦੀ ਨਹੀਂ
ਨਹੀਂ ਨਹੀਂ ਮੈਨੂੰ ਤਾਂ ਦੋਨੇ ਇੱਕੋ ਜਿਹੀਆਂ ਹੋ।
ਮੰਮੀ ਬਸ ਕਰਿਆ ਕਰੋ। ਮੈਂ ਤਾਂ ਹੁਣ ਸਾਰੀ ਦੁਨੀਆ ਨੂੰ ਪਤਾ ਵੀ ਕਿਹਨੂੰ ਇੱਕੋ ਜਿਹੀ ਕਿਹਨੂੰ ਨਹੀਂ। ਆਂਢ ਗੁਆਂਢ ਸਾਰੇ ਲੋਕਾਂ ਨੂੰ ਪਤਾ ਹੀ ਜੇ ਮੈਂ ਬੋਲਦੀ ਆ ਤਾਂ ਮੈਂ ਸੱਚੀ ਬੋਲਦੀ ਆ ਕੋਈ ਐ ਨਹੀਂ ਬੋਲਦੀ।
ਆਹ ਲੋਕਾਂ ਨੂੰ ਤਾਂ ਇਹੀ ਹੋਣਾ ਹੈ ਵੀ ਪਤਾ ਨਹੀਂ ਇਹਨੂੰ ਕਿੰਨਾ ਕੁ ਦੋਨਾਂ ਜਣੇ ਨੂੰ ਸੱਸ ਰਲ ਕੇ ਨੂੰ ਹੀ ਕੰਮ ਕਰਦੀਆਂ ਨੇ।
ਹਾਂ ਤੰਗ ਕਰਦੀਆਂ ਨੇ ਬਸ ਕੋਈ ਗੱਲ ਨਹੀਂ ਹੁਣ ਮੈਨੂੰ ਲੱਗ ਗਿਆ ਤੁਹਾਡੇ ਕੰਮ ਦਾ ਪਤਾ।
ਆਹੋ, ਬਸ ਕੰਮ ਵੰਡਦੇ ਨੇ।
ਕੰਮ ਹੋ ਜਾਊਗਾ। ਬਸ ਮੈਨੂੰ ਇਹ ਗੱਲ ਆ ਜਿਹੜਾ ਇਹਦਾ ਕੰਮ ਆ ਨਾ ਉਹ 'ਚ ਮੈਨੂੰ ਰੌਲਾ ਨਹੀਂ ਪਾਉਣਾ। ਮੈਂ ਆਪਦਾ ਕੰਮ ਨਿਬੇੜ ਕੇ ਆਪਦਾ ਆਰਾਮ ਕਰੂੰਗੀ ਉਦੋਂ ਮੈਨੂੰ ਤੁਹਾਡੀ ਕਿਚ ਪਿਚ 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 ਨਹੀਂ ਚਾਹੀਦੀ ਬਸ।
ਆਹੋ ਬਸ ਕੱਪੜੇ ਤੇ ਕਿਚਨ ਦਾ ਕੰਮ ਸ਼ਾਮ ਨੂੰ ਦੋਨਾਂ ਜਣੇ ਇਕੱਠੇ ਕਰਨਾ ਹੈ, ਰਲ ਕੇ
ਕਰ ਲਾਂਗੇ ਕੋਈ ਨਹੀਂ ਇਕੱਠਾ।
ਠੀਕ ਹੈ ਨਾ?
ਹਾਂਜੀ।
ਠੀਕ ਵਧੀਆ ਕੀਤਾ ਨਾ?
ਹਾਂਜੀ।
ਨਾ ਤੈਨੂੰ ਵੀ ਸੌਖਾ ਹੋ ਜਾਏਗਾ ਆਪ ਤਾਂ ਬੈਠੀ ਰਹਿੰਦੀ ਸਾਰਾ ਦਿਨ ਤੂੰ ਕਹੇ ਇੱਕ ਤੂੰ ਵੀ ਮਾੜਾ ਮੋਟਾ ਬੋਲ ਪਿਆ ਕਰ ਅੱਗੋਂ।
ਹੋਰ ਹੀ।
ਤੂੰ ਵੀ ਹਾਂਜੀ ਦੀਦੀ ਹਾਂਜੀ ਦੀਦੀ। ਉਹ ਤਾਂ ਹੀ ਸਿਰ ਤੇ ਚੜਦੀ ਏ।
ਚਲੋ ਮੰਮੀ ਹੁਣ ਦੀਦੀ ਕਰਾਂਦੀ ਤਾਂ ਹੈ ਨੀ ਨਾਲ ਹੋ ਕੇ ਕੰਮ ਫਿਰ ਆਪਾਂ ਹੀ ਕਰਨਾ।
ਚੱਲ ਤੇ ਉਹ ਤੇ ਸਿਆਣੀ ਏ।
ਕਿੱਥੇ ਗਈਆਂ ਇਹ? ਪਹਿਲਾਂ ਤਾਂ ਮੈਂ ਦੀਪਕ ਨੂੰ ਫੋਨ ਲਾਉਂਦੀ ਆ ਇਹਨੂੰ ਦੱਸਦੀ ਆ ਮੈਂ ਸਾਰੀ ਗੱਲ ਵੀ ਮੈਨੂੰ ਐ ਤੰਗ ਕਰਦੀਆਂ ਨੇ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੈ ਮੈਂ ਤੁਸੀਂ ਦੱਸੋ
ਮੈਂ ਵੀ ਵਧੀਆ।
ਮੈਂ ਤੁਹਾਨੂੰ ਨਾਲੇ ਤੜਕੇ ਇੰਨੇ ਫੋਨ ਲਾਏ ਸੀ ਤੁਸੀਂ ਫੋਨ ਕਾਹਤੋਂ ਨਹੀਂ ਚੱਕਿਆ ਮੇਰਾ
ਮੈਂ ਡਿਊਟੀ ਤੇ ਸੀ, ਤੈਨੂੰ ਪਤਾ ਤਾਂ ਹੁੰਦਾ।
ਡਿਊਟੀ ਤੇ ਸੀ ਬਾਅਦ ਵਿੱਚ ਵੀ ਤਾਂ ਕਰ ਸਕਦੇ ਹੋ
ਨਹੀਂ ਟਾਈਮ ਲੱਗਿਆ, ਅਫਸਰ ਆਏ ਹੋਏ ਸੀਗੇ।
ਠੀਕ ਹੈ ਮੇਰੀ ਗੱਲ ਸੁਣੋ ਹੁਣ ਧਿਆਨ ਨਾਲ ਦੀਪਕ ਮੈਂ ਬਹੁਤ ਦੁਖੀ ਆ ਗਈ ਹਾਂ ਉਸ ਘਰ ਦੇ ਵਿੱਚ ਹੋਣਾ ਕੀ ਹੈ?
ਹੂੰ। ਕੀ ਹੋ ਗਿਆ?
ਤੁਹਾਨੂੰ ਕਿਹੜਾ ਨਹੀਂ ਪਤਾ? ਉਦੋਂ ਡੈਡੀ ਨੇ ਤੁਹਾਨੂੰ ਫੋਨ ਕਰਕੇ ਦੱਸੀਆਂ ਨਹੀਂ ਗੱਲਾਂ? ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਬਾਹਰ ਖੜੇ ਨੇ। ਜਦੋਂ ਬੋਲੀ ਜਾਂਦੇ ਸੀਗੇ ਵੀ ਇਹ ਸਾਨੂੰ ਤੰਗ ਕਰਦੀ ਹੈ ਇਹ ਕਰਦੀ ਹੈ ਉਹ ਕਰਦੀ ਹੈ। ਉਹ ਤਾਂ ਤੁਸੀਂ ਮੈਨੂੰ ਦੱਸਿਆ ਵੀ ਨਹੀਂ ਨਾਲੇ।
ਫਿਰ ਸਹੀ ਤਾਂ ਕਹਿੰਦਾ ਡੈਡੀ ਤੂੰ ਵੀ ਤੰਗ ਕਰਦੀ ਆ ਪਤਾ ਮੈਨੂੰ ਇਸ ਚੀਜ਼ ਦਾ ਤਾਂ।
ਅੱਛਾ ਜੇ ਮੈਂ ਤੰਗ ਕਰਦੀ ਆ ਫਿਰ ਮੈਨੂੰ ਇੱਥੋਂ ਲੈ ਜਾ ਨਾ ਕਾਹਤੋਂ ਮੈਨੂੰ ਇਹਨਾਂ ਦੇ ਘਰੇ ਰੱਖਿਆ ਹੋਇਆ ਸਿਰ ਤੇ ਬਿਠਾ ਕੇ?
ਯਾਰ ਮੈਂ ਡੈਡੀ ਨਾਲ ਗੱਲ ਕਰੀ ਸੀਗੀ ਮੈਨੂੰ ਕੁਆਟਰ ਨਹੀਂ ਮਿਲ ਰਿਹਾ ਮੈਨੂੰ ਕੁਆਟਰ ਅਲਾਟ ਹੋ ਜਾਂਦਾ ਤੈਨੂੰ ਲੈ ਜਾਊਂਗਾ ਮੈਂ ਇੱਥੋਂ।
ਫਿਰ ਉਦੋਂ ਤੱਕ ਕੀ ਕਰਾਂ? ਮੈਂ ਮਰ ਜਾਂਗੀ ਉਦੋਂ ਆਵੇਂਗਾ। ਜੀਣਾ ਹਰਾਮ ਤਾਂ ਮੇਰੇ ਇਹਨਾਂ ਨੇ ਕਰ ਰੱਖਿਆ ਆ ਆਹ ਹੁਣ ਦੇਖ ਲੈ ਉੱਤੋਂ ਮੈਂ ਘਰ 'ਚ ਇੰਨਾ ਕੰਮ ਕਰਦੀ ਆ ਤੇ ਮੰਮੀ ਮੈਨੂੰ ਕਹਿ ਦਿੰਦੀ ਤੂੰ ਕੁਛ ਨਹੀਂ ਕਰਦੀ। ਅੱਜ ਕਹਿੰਦੀ ਮੈਂ ਕੰਮ ਵੰਡਦੀ ਆ, ਕੰਮ ਵੀ ਦੇਖ ਲੈ ਫਿਰ ਕਿਹੜਾ ਵੰਡਿਆ ਗਾ ਕੰਮ। ਆ ਚੱਕ ਕੇ ਜਿਹੜੇ ਔਖੇ ਕੰਮ ਆ ਮੇਰੇ ਹਿੱਸੇ ਕਰਤੇ ਜਿਹੜੇ ਸੌਖੇ ਕੰਮ ਨੇ ਉਹਦੇ ਹਿੱਸੇ ਕਰਤੇ। ਇਹ ਕੋਈ ਗੱਲ ਚੰਗੀ ਹੁੰਦੀ ਆ? ਜਾਂ ਤਾਂ ਫਿਰ ਦੋਨਾਂ ਦੀ ਸਾਈਡ ਲੈ
ਤੁਸੀਂ ਤਾਂ ਮੇਰਾ ਰਹਿਣਾ ਦੁੱਭਰ ਕਰਿਆ ਹੋਇਆ ਮੈਂ ਤਾਂ ਛੁੱਟੀ ਲੈ ਕੇ ਆਉਣਾ ਤੈਨੂੰ ਹੀ ਲੈ ਕੇ ਜਾਂਦਾ ਇੱਥੋਂ ਕੱਢ ਕੇ ਪਹਿਲਾਂ।
ਮੈਨੂੰ ਨਹੀਂ ਪਤਾ ਮੈਂ ਤਾਂ ਆਪ ਬਸ ਤੈਨੂੰ ਕਹਿ ਰਹੀ ਵੀ ਛੇਤੀ ਦਿਨ ਹੀ ਛੁੱਟੀ ਆ ਪਹਿਲਾਂ ਆ ਕੇ ਕਲੇਸ਼ ਮਟਾ ਮੈਂ ਨਹੀਂ ਰਹਿ ਸਕਦੀ ਨਹੀਂ ਤਾਂ ਫਿਰ ਮੈਂ ਆਪਦੇ ਪੇਕੇ ਜਾਊਂਗੀ।
ਮੈਨੂੰ ਨੌਕਰੀ ਮੈਨੂੰ ਨੌਕਰੀ ਕਰਨ ਦੇਣੀ ਹੈ ਕਿ ਨਹੀਂ ਕਰਨ ਦੇਣੀ ਤੁਸੀਂ ਮੈਨੂੰ ਇੰਨਾ ਦੱਸ ਦਿਓ ਬਸ।
ਇਹ ਗੱਲ ਤਾਂ ਫਿਰ ਆਪਦੇ ਘਰਦਿਆਂ ਨੂੰ ਕਹਿ ਵੀ ਤੁਸੀਂ ਮੈਨੂੰ ਨੌਕਰੀ ਕਰ
ਕਰ ਤੈਨੂੰ ਨਹੀਂ ਕਰਦੀ ਤੂੰ ਹੈ ਕਲੇਸ਼ ਇਹ ਤਾਂ ਮੈਨੂੰ ਪਤਾ।
ਅੱਛਾ ਮੈਂ ਹੀ ਕਰਦੀ ਆ ਕਲੇਸ਼ ਹਨਾ ਤੂੰ ਨਹੀਂ ਕਰਦਾ ਕਲੇਸ਼।
ਹਾਂ ਤੂੰ ਕਰ ਤੂੰ ਹੀ ਕਰਦੀ ਹੈ ਕਲੇਸ਼ ਘਰੇ ਮੇਰੇ।
ਫਿਰ ਠੀਕ ਹੈ ਜੇ ਮੈਂ ਤੈਨੂੰ ਲੱਗਦਾ ਮੈਂ ਕਲੇਸ਼ ਕਰਦੀ ਫਿਰ ਆਪਦੇ ਪੇਕੇ ਵਗ ਜਾਂਦੀ ਹਾਂ, ਫਿਰ ਮੈਂ ਆਉਂਦੀ ਨਹੀਂ। ਜਦੋਂ ਤੂੰ ਛੁੱਟੀ ਆਇਆ ਕਰੇਗਾ ਮੈਂ ਉਦੋਂ ਆ ਜਾਇਆ ਕਰੂੰਗੀ। ਹੋਰ ਕੀ ਹੈ ਫਿਰ?
ਨਹੀਂ ਫਿਰ ਮੈਂ ਵਿਆਹ ਕਰਾ ਕੇ ਇਸ ਕਰਕੇ ਲੈ ਕੇ ਆਇਆ ਸੀ ਤੂੰ ਆਪਣੇ ਪੇਕੇ ਭੱਜ ਭੱਜ ਲੜ ਕੇ ਮੇਰੇ ਨਾਲ ਹੈ।
ਹਾਂ ਪੇਕੇ ਭਾਜੀ ਫਿਰ ਹੋਰ ਕੁਛ ਨਾਲੇ। ਆਹੀ ਗੱਲਾਂ ਰਹਿ ਗਈਆਂ ਤੁਹਾਡੇ ਕੋਲ ਮਾਂ ਨੂੰ ਤਾਂ ਕੁਛ ਕਹਿਣਾ ਨਹੀਂ ਨਾ ਆਪਦੇ ਭਰਾ ਨੂੰ ਸਮਝਾਉਣਾ ਵੀ ਆਪਣੀ ਘਰ ਵਾਲੀ ਨੂੰ ਸਮਝਾਉਣਾ ਪਿਓ ਨੂੰ ਕਹਿਣਾ। ਸਾਰਿਆਂ ਨੇ ਮੈਨੂੰ ਬੋਲਣਾ ਇੱਧਰ ਨੂੰ ਚੜ੍ਹ ਚੜ੍ਹ ਆਉਣਗੇ ਮੇਰੇ ਕੰਨੀ।
ਮੇਰੇ ਮਾਂ-ਬਾਪ ਬਿਲਕੁਲ ਸਹੀ ਨੇ ਜਿਹੜਾ ਗਲਤ ਹੁੰਦਾ ਉਹਨੂੰ ਬੋਲਦੇ ਨੇ ਠੀਕ ਹੈ ਨਾ? ਜੇ ਤੇਰੀ ਗਲਤੀ ਹੈ ਤਾਂ ਹੀ ਤੈਨੂੰ ਬੋਲ ਰਹੇ ਨੇ।
ਆਹੋ ਤੇਰੇ ਮਾਂ-ਬਾਪ ਹੀ ਸਹੀ ਨੇ।
ਤੇਰਾ ਤਾਂ ਹੁਣੇ ਪਤਾ ਲੱਗ ਰਿਹਾ ਤੂੰ ਮੇਰੇ ਨਾਲ ਏਦਾਂ ਗੱਲ ਕਰ ਰਹੀ ਹੈ ਘਰ ਦਾ ਆਪਣੇ ਕਰਦੀ ਹੋਣੀ ਏਦਾਂ ਗੱਲਾਂ ਤੂੰ।
ਜ਼ਿਆਦਾ ਨਾ ਬੋਲਿਆ ਨਾ ਕਰੋ ਜੇ ਤੁਹਾਨੂੰ ਕੋਈ ਗੱਲ ਸਮਝਾਉਣ ਲੱਗ ਜਾਓ ਨਾ ਤੁਸੀਂ ਮੈਨੂੰ ਬਥੇਰਾ ਕੁਝ ਬੋਲਦੇ ਹੋ ਕਿਸੇ ਨੂੰ ਕੁਝ ਨਹੀਂ ਕਹਿੰਦੇ ਠੀਕ ਆ? ਬਸ ਹੁਣ ਮੈਂ ਤੁਹਾਨੂੰ ਆਖਰੀ ਵਾਰ ਗੱਲ ਦੱਸਤੀ ਆ ਚੁੱਪਚਾਪ ਆਪਦੀ ਛੁੱਟੀ ਲੈ ਕੇ ਛੇਤੀ ਦੇਣੀ ਆ ਜਾਓ ਮੈਨੂੰ ਇੱਥੋਂ ਲੈ ਜਾਓ। ਮੈਥੋਂ ਨਹੀਂ ਰਿਹਾ ਜਾਂਦਾ। ਜੇ ਮੈਂ ਕੁਝ ਖਾ ਕੇ ਮਰ ਗਈ ਨਾ ਤੁਹਾਡੇ ਸਿਰ ਹੋ ਕੇ ਮਾਰੂੰਗੀ ਸਾਰੇ ਟੱਬਰ ਦੇ। ਨਾਲੇ ਫਿਰ ਮੈਂ ਵੀ ਦੇਖੂੰ ਕਿਵੇਂ ਕਰਦਾ ਤੂੰ ਡਿਊਟੀ ਕਰ ਲਈ ਫਿਰ ਡਿਊਟੀ।
ਨਹੀਂ ਛੁੱਟੀ ਕੀ ਮੇਰੇ ਹੱਥ 'ਚ ਹੈ? ਇਹ ਫੌਜ ਦੀ ਨੌਕਰੀ ਹੈ ਕੋਈ ਉਹ ਨੌਕਰੀ ਤਾਂ ਹੈ ਨਹੀਂ ਬਈ ਜਦੋਂ ਮੂੰਹ ਚੱਕਿਆ ਵੀ ਆਪਣੇ ਘਰੇ ਵਗ ਜਾਓ।
ਮੈਂ ਜਿਹੜੀ ਤੈਨੂੰ ਗੱਲ ਕਹੀ ਸੀ ਨਾ ਬਸ ਉਹ ਗੱਲ ਤੇ ਰਹਿ। ਜੇ ਮੈਂ ਮਰ ਗਈ ਤਾਂ ਤੂੰ ਨੌਕਰੀ ਨਹੀਂ ਕਰ ਸਕਦਾ ਮੈਂ ਤੈਨੂੰ ਪਹਿਲੀ ਗੱਲ ਦੱਸਤੀ।
ਨੌਕਰੀ ਤਾਂ ਮੈਂ ਹੁਣ ਵੀ ਨਹੀਂ ਕਰ ਰਿਹਾ ਤੂੰ ਜੀ ਰਹੀ ਹੈ ਹੁਣ ਕਿਹੜਾ ਨੌਕਰੀ ਕਰ ਰਿਹਾ ਮੈਂ।
ਹਾਂ ਬਸ ਤੈਨੂੰ ਦੱਸਤਾ ਮੈਂ ਗੱਲ।
ਕਦੀ ਘਰੋਂ ਡੈਡੀ ਦਾ ਫੋਨ ਕਦੀ ਤੇਰਾ ਫੋਨ ਮੇਰਾ ਤੁਹਾਡੇ ਫੋਨਾਂ ਜੋਗਾ ਹੀ ਰਹਿ ਗਿਆ।
ਮੈਨੂੰ ਨਹੀਂ ਪਤਾ ਮੈਂ ਤਾਂ ਫੋਨ ਕੱਟਦੀ ਆ ਬਸ ਚੁੱਪਚਾਪ ਆਪਦਾ ਆ ਤਾਂ ਆ ਕੇ ਹੀਲਾ ਕਰ ਚੰਗਾ। ਇਹ ਵੀ ਹਟਦਾ ਨਹੀਂ। ਆਹੋ ਘੋਲ ਕੇ ਚ ਪਿਆ ਦਿੰਦੀ ਹੈ ਨਾ ਤੇ ਸਿਰ 'ਚ ਪਾ ਦਿੰਦੀ ਹੈ ਆਪ ਤਾਂ ਮੈਨੂੰ ਸਾਰਾ ਪਤਾ ਗਾ। ਹੁਣ ਮੇਰੇ ਬਾਅਦ ਫੇਰ ਦੇਖੀ ਫੋਨ ਲਾ ਲੂ। ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਰੋ ਧੋ ਕੇ ਦੱਸਦੀ ਆ ਉਹਨੂੰ ਵੀ ਪੁੱਤ ਮੇਰੇ ਨਾਲ ਐਂ ਕਰਦੇ ਆ ਉਹੋ ਜੀ ਗੱਲਾਂ ਇਹ ਦਿਮਾਗ 'ਚ ਬੈਠੀਆਂ ਹੋਈਆਂ ਨੇ। ਤਾਂ ਹੀ ਤਾਂ ਮੇਰੀ ਗੱਲ ਨਹੀਂ ਸੁਣਦਾ ਇਹ।
ਦੀਦੀ ਦੀਦੀ।
ਆ ਗਈ ਆ ਗਈ ਕਾਹਤੋਂ ਚੀਕੀ ਜਾਨੀ ਐ ਕੀ ਹੋ ਗਿਆ?
ਹੁਣ ਕੱਪੜੇ ਨਹੀਂ ਧੋਣੇ ਆਪਾਂ?
ਕੱਪੜੇ ਕੋਈ ਗੱਲ ਨੀ ਧੁੱਪ ਜਾਣਗੇ ਹੁਣ ਐਡਾ ਕੀ ਕਾਹਲੀ ਹੋਈ ਪਈ ਐ
ਨਹੀਂ ਤੁਸੀਂ ਕੱਪੜੇ ਤਾਂ ਹੁਣ ਕੰਮ ਤਾਂ ਕਰਾਓ ਨਾਲ।
ਕੋਈ ਨਹੀਂ ਚੱਕ ਲੈ ਕੱਪੜੇ ਕਿਵੇਂ ਧੋਣੇ ਆ, ਪਾ ਲੈ ਮਸ਼ੀਨ 'ਚ ਪਾ ਦੇ ਸਰਫ ਪਾਇਆ ਨਾ
ਹਾਂ ਤੁਸੀਂ ਸਰਫ ਪਾਉਂਗੇ ਹੁਣ ਦੋਨੋਂ ਜਣੀਆਂ ਕਰੂੰਗੀਆਂ।
ਤੇ ਲੈ, ਦੋਨੋਂ ਜਣੀਆਂ ਹੁਣ ਇਕੱਠੀਆਂ ਰਲ ਕੇ ਸਰਫ ਪਾਵਾਂਗੇ। ਸਰਫ ਪਾ ਦੇ ਯਾਰ ਚੱਕ ਕੇ ਉਹਦੇ 'ਚ ਕੀ ਐ ਐਡੀ ਦੂਰੋਂ ਹਾਕਾ ਮਾਰਨ ਵਾਲੀ ਕੀ ਗੱਲ ਸੀ ਸਰਫ ਪਾਉਣ 'ਚ ਵੀ?
ਨਹੀਂ ਸਵੇਰੇ ਤਾਂ ਤੁਹਾਨੂੰ ਮੰਮੀ ਨੇ ਕਿਹਾ ਵੀ ਆਪਾਂ ਰਲ ਮਿਲ ਕੇ ਕੰਮ ਕਰਾਂਗੇ।
ਮੇਰੀ ਗੱਲ ਸੁਣ ਲੈ ਮੈਨੂੰ ਪਤਾ ਮੰਮੀ ਨੇ ਕਿਹਾਗਾ ਤੂੰ ਵੀ ਗੱਲ ਨੂੰ ਸਮਝਿਆ ਕਰ ਇੱਕ ਸਰਫ ਪਾਉਣ ਲੱਗੇ ਮੈਨੂੰ ਐਡੀ ਦੂਰੋਂ ਆਵਾਜ਼ਾਂ ਮਾਰੇ ਸਰਫ ਪਾ ਕੇ ਕੱਪੜੇ ਵਿੱਚ ਸੁੱਟ ਦੇ ਬਸ।
ਫੇਰ ਸਰਫ ਤਾਂ ਹੁਣੀ ਪੈ ਜਾਣਾ।
ਤੇ ਪਾ ਦੇ ਸਰਫ ਪਾ ਕੇ ਕੱਪੜੇ ਸਿੱਟ ਦੇ ਉੱਤੋਂ ਮਸ਼ੀਨ ਚਲਾ ਦੇ ਲੈ ਜਦੋਂ ਧੁੱਪ ਗਏ ਇਹਨੂੰ ਚੱਕ ਕੇ ਬਸ ਹੰਗਾਲ ਕੇ ਉੱਥੇ ਪਾ ਦੇ ਉੱਤੇ ਉਤਾਰ ਮੈਂ ਤੇਰੇ ਲੱਗ ਲਾ ਕੇ ਖੜੂੰਗੀ ਹੋਰ ਮੈਂ ਕੀ ਕਰਨਾਗਾ ਹੁਣ
ਤੇ ਤੁਸੀਂ ਕੀ ਕਰੋਗੇ? ਲੈ ਐਵੇਂ ਕੀ ਖੜੇ ਤੁਸੀਂ ਮੈਨੂੰ ਦੇਖੀ ਜਾਓਗੇ ਕੱਪੜੇ ਧੋਂਦੀ ਨੂੰ।
ਨਾ ਹੋਰ ਕਿਹਨੂੰ ਦੇਖਾਂਗੀ ਨੀ ਮੈਂ ਫਿਰ ਉਹੀ ਗੱਲਾਂ ਤੇਰੀਆਂ ਤੂੰ ਚੰਗੀ ਗੱਲ ਕਰਦੀ ਐ ਇਹ ਮੈਂ ਕਿ ਧਵਾਵਾਂ ਹੁਣ ਤੈਨੂੰ ਬਾਰ-ਬਾਰ ਕੱਪੜੇ?
ਨਹੀਂ ਹੁਣ ਤੁਸੀਂ ਤਾਂ ਮੈਨੂੰ ਕੱਪੜੇ ਧਵਾਓ।
ਅੱਗੇ ਤੂੰ ਕਹਾ ਮੈਂ ਨਾ ਉਹ ਕੰਮ ਕੀਤਾ ਸੀ ਨਾਲ ਕਰਾਇਆ ਸੀਗਾ
ਨਹੀਂ ਇਹ ਤਾਂ ਫਿਰ ਤੁਸੀਂ ਫੇਰ ਲੜਨ ਵਾਲੀਆਂ ਉਹੀ ਗੱਲਾਂ ਕਰਦੀਆਂ।
ਕਿਉਂ ਲੜਨ ਵਾਲੀਆਂ ਗੱਲਾਂ ਕਰ ਲਈ ਮੈਂ ਜੋ ਤੈਨੂੰ ਇੱਕ ਵਾਰੀ ਗੱਲ ਕਹਿਤੀ ਨਾ ਬਸ ਕਹਿਤੀ ਵੀ ਕੱਪੜੇ ਧੋ ਲਾ
ਤੇ ਫਿਰ ਮੇਰੇ ਨਾਲ ਵੀ ਤੁਹਾਨੂੰ ਕੰਮ ਕਰਾਉਣਾ ਪਊਗਾ।
ਮੇਰੀ ਸੁਣ ਲੈ ਗੱਲ ਕੱਪੜੇ ਧੋ ਲਾ ਇਹਨਾਂ ਨੂੰ ਪਾਣੀ 'ਚ ਚੰਗੀ ਤਰ੍ਹਾਂ ਹੰਗਾਲ ਕੇ ਜਦੋਂ ਤਾਰ ਤੇ ਪਾਉਣੇ ਹੋਣਗੇ ਸਪਿਨ ਕਰਕੇ ਰੱਖਦੀ ਮੈਂ ਆਪੇ ਤਾਰ ਤੇ ਜਾ ਕੇ ਪਾ ਆਉਂਗੀ।
ਨਹੀਂ ਤੁਹਾਨੂੰ ਨਾਲ ਹੀ ਧਵਾਉਣੇ ਪੈਣਗੇ।
ਕੋਈ ਨਹੀਂ ਧਵਾਉਣੇ ਪੈਣਗੇ ਧੋਣੇ ਤਾਂ ਮਸ਼ੀਨ ਨੇ ਪਾ ਕੇ ਵਿੱਚ ਸੁੱਟ ਦੇ ਧੋ ਦੇ ਮੈਥੋਂ ਨਹੀਂ ਹੁੰਦਾਗਾ। ਇੰਨਾ ਤੁਹਾਡਾ ਗੋਲਾ ਧੰਦਾ ਨਾਲੇ ਉਹ ਵੀ ਕਰਾਂ ਨਾਲੇ ਉਹ ਵੀ ਕੰਮ ਕਰਾਂ। ਬਾਹਰ ਦੇ ਕੰਮ ਮੇਰੇ ਕੋਲ ਘੱਟ ਹੁੰਦੇ ਨੇ ਪਹਿਲਾਂ ਬਾਹਰ ਦੇ ਕੰਮ ਕਰ ਫਿਰ ਤੁਹਾਡੇ ਘਰ ਦੇ ਕੰਮ ਵੀ ਕਰਾਂ।
ਤੇ ਫਿਰ ਤੁਹਾਨੂੰ ਸਵੇਰੇ ਸਮਝਾਇਆ ਦਾ ਕੀ ਫਾਇਦਾ ਹੋਇਆ ਤੁਸੀਂ ਤਾਂ ਫੇਰ ਉਹੀ।
ਕਿਹਨੇ ਸਮਝਾਤਾ ਨਹੀਂ ਕਹਾ ਡੀਸੀ ਲੱਗੀ ਹੋਈ ਹੈ ਨਾ ਸਮਝਾਤਾ ਜੇ ਉਹੀ ਕਰੀ ਜਾਂਦੀ ਹੁੰਨੀ ਆ।
ਚੱਲ ਛੱਡੋ ਭਾਬੀ ਲੜੋ ਨਾ ਠੀਕ ਹੈ
ਬੇ ਚੁੱਪ ਕਰ ਜਾਵੇ ਤੂੰ ਤਾਂ ਲੜੋ ਨਾ ਭਾਬੀ ਮੈਨੂੰ ਪਤਾ ਤੂੰ ਤਾਂ ਇਹਦੀ ਹਮਾਇਤ ਕਰਦਾ ਹੁੰਦਾ ਮੈਨੂੰ ਕਾਹਨੂੰ ਪੁੱਛਣਾ ਹੁੰਦਾ ਕਿਸੇ ਨੇ।
ਮੈਂ ਕਰਦਾ ਫੌਜੀ ਨੂੰ ਫੋਨ। ਗਗਨ ਆ ਜਾ ਅੰਦਰ ਆਇਆ ਤੂੰ ਇਹਦਾ ਲੜਦੀ ਹੋ ਰਹਿੰਦੀ ਆ ਰੋਜ਼।
ਲੈ ਕਹਿੰਦਾ ਆਇਆ ਗਗਨ ਅੰਦਰ ਆਇਆ। ਆਹੋ ਲੈ ਜਾ ਲੈ ਜਾ ਅੰਦਰ ਬਿਠਾ ਲੈ ਇਹਨੂੰ ਸਰਾਣੇ ਤੇ ਕੰਮ ਨਾ ਇਹਨੂੰ ਕੋਈ ਕਰਨ ਦਈ ਕੋਈ ਨਹੀਂ ਫਿਰ ਮੈਂ ਵੀ ਨਹੀਂ ਕੋਈ ਕੰਮ ਕਰਦੀ ਆਹ ਪਏ ਨੇ ਕੱਪੜੇ ਆਪੇ ਧੋ ਲੂਗੀ ਜਿਹੜੀ ਦਿੰਦੀ ਹੈ ਨਾ ਸਲਾਹ ਕੰਮ ਵੰਡ ਵੰਡ ਕੇ ਦਿੰਦੀ ਹੈ।